ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਪੁੱਜੇ ਹਾਂ ਦੋਸਤੋ। ਬਾਈ ਪ੍ਰਤਾਪ ਆਪਣੇ ਨਾਲ ਹੋਊਗਾ। ਦੋ ਵੀਰਾਂ ਤੋਂ ਆਪਾਂ ਪੂਰੀ ਡਿਟੇਲ, ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਪੂਰੀ ਇਨਫੋਰਮੇਸ਼ਨ ਸਾਂਝੀ ਕਰਾਂਗੇ। ਅੱਜ ਨਾਗ ਦੋਸਤੋ ਵੈਸੇ ਟੋਟਲ ਕੋਈ ਛੇ ਸੱਤ ਨਾਗ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤੋਕੜ ਗੱਬਣ ਵਹਿੜਾਂ ਵੀ ਹੈਗੀਆਂ ਨੇ ਦੋ, ਤੇ ਬਿਲਕੁਲ ਸੱਜਰ ਤਾਜੇ ਸੂਏ ਪਸ਼ੂ ਚਾਰ ਤੁਹਾਨੂੰ ਦਿਖਾਵਾਂਗੇ। ਇੱਕ ਬਿਨ ਬੱਚਿਓਂ ਦੋਸਤੋ ਵਹਿੜ ਆ, ਉਹ ਵੀ ਸੱਜਰਾਂ ਦੇ ਵਿੱਚ, ਤਾਜ਼ੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ। ਸੋ ਇਹ ਦੋਸਤੋ ਪੰਜਾਂ ਛੇ ਛੇਆਂ ਨਗਾਂ ਦੀ ਜਿਹੜੀ ਆਪਾਂ ਡਿਟੇਲ ਆ, ਛੇ ਸੱਤਾਂ ਨਗਾਂ ਦੀ ਡਿਟੇਲ ਆ, ਤੁਹਾਡੇ ਨਾਲ ਪੂਰੀ ਸਾਂਝੀ ਕਰ ਦਿਆਂਗੇ। ਸੋ ਐਨੀਮਲ ਜਿਹੜਾ ਵੀ ਕੋਈ ਖਰੀਦਦਾਰ ਵੀਰ ਆ ਰਿਹਾ, ਗੱਭਣ ਪਸ਼ੂ ਲੈ ਕੇ ਜਾਂਦੇ ਹੋ, ਹਰ ਵਾਰ ਆਪਾਂ ਇੱਕ ਇੱਕ ਅਪੀਲ ਬੇਨਤੀ ਕਰਦੇ ਆ ਸਾਰੇ ਫਾਰਮਰ ਵੀਰਾਂ ਨੂੰ ਵੀ ਚੌਂ ਥਣਾਂ ਦਾ ਤਿੱਪ ਕੇ ਸੋਏ ਸੋਏ ਪਸ਼ੂ ਨੂੰ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਯਕੀਨੀ ਬਣਾ ਲਿਓ। ਅੱਜ ਉੱਨੀ ਸਤੰਬਰ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਸਤਨਾਮ ਸਿੰਘ ਉਹਨਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ, ਠੀਕ ਠਾਕ। ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਸਾਡੇ ਵੱਲੋਂ ਤੇ ਰਾਜ ਸੰਧੂ ਡੇਅਰੀ ਫਾਰਮ ਵੱਲੋਂ। ਤੇ ਤਕੜੇ ਹੋ ਗਏ ਸ਼ੇਅਰ ਜ਼ਰੂਰ ਕਰਿਆ ਕਰੋ।
ਬਹੁਤ ਬਹੁਤ ਆਹ ਠੀਕ ਹੈ ਜੀ, ਮਿਹਰਬਾਨੀ ਵੀਰ। ਲੈ ਵੀਰ ਸਤਨਾਮ, ਅੱਜ ਆਪਾਂ ਜ਼ਿਕਰ ਕੀਤਾ ਸੱਤ ਕੁ ਨਾਗ ਆ ਟੋਟਲ ਕਿ ਛੇ ਨਾਗ ਨੇ?
ਅੱਠ ਵੀਰ ਜੀ, ਇਹ ਨਾ ਸੱਤ ਜੀ।
ਅੱਠ, ਸੱਤ ਨਾਗ ਨੇ ਤੇ ਚਾਰ ਵਹਿੜਾਂ ਆਪਣੇ ਕੋਲ ਬਿਲਕੁਲ ਸੱਜਰ ਬੱਚੇ ਸਮੇਤ ਜਿਹੜੀਆਂ ਹੈਗੀਆਂ।
ਹਾਂਜੀ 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 ਇੱਕ ਜਰਸੀ ਵੱਛੀ ਬਹੁਤ ਚੰਗੀ ਚੌਗੀ ਸੂਈ ਹੈ ਜੀ, ਤੇ ਮਤਲਬ ਤਾਜੀ ਵੱਛੀ, ਮੈਲਾ ਮਾਰਾ ਨਹੀਂ, ਬੱਚਾ ਮਰ ਗਿਆ ਜੀ।
ਓਕੇ, ਅੱਛਾ, ਬੱਚਾ ਮਰ ਗਿਆ।
ਹਾਂਜੀ ਹਾਂਜੀ ਤੇ ਦੋ ਵੱਛੀਆਂ ਤੋਕੜਾਂ ਗੱਭਣਾਂ ਬਹੁਤ ਟੌਪ ਦੀਆਂ, ਛੇ ਛੇ ਮਹੀਨੇ ਦੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਛੇ ਛੇ ਮਹੀਨੇ ਦੀਆਂ ਗੱਭਣ ਵੀ ਆ, ਦੁੱਧ ਵੀ ਥੱਲੇ ਆ।
ਚੈੱਕ ਪਾ। ਹਾਂਜੀ, ਦੁੱਧ ਵੀ ਬਹੁਤ ਚੰਗਾ, ਇੱਕ ਥੱਲੇ ਸੱਤ ਕਿਲੋ, ਇੱਕ ਥੱਲੇ ਦਸ ਕਿਲੋ ਆ ਜੀ।
ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਕੁਆਲਿਟੀ ਹਰੇਕ ਤਰ੍ਹਾਂ ਦੀ ਤੁਹਾਨੂੰ ਮਿਲੂਗੀ ਐਚ ਐਫ ਬਰੀਡ ਦੇ ਵਿੱਚ, ਕ੍ਰੋਸ ਅੰਗ ਦੇ ਵਿੱਚ, ਜਰਸੀ ਦੇ ਵਿੱਚ, ਸਾਹੀਵਾਲ ਦੇ ਵਿੱਚ, ਹਰ ਇੱਕ ਤਰ੍ਹਾਂ ਦੀ ਕੁਆਲਿਟੀ। ਠੀਕ ਆ ਜੀ। ਜਿਹੋ ਜਿਹਾ ਨਗ ਵੀ ਕਿਸੇ ਫਾਰਮਰ ਵੀਰ ਨੂੰ ਪਸੰਦ ਆਊਗਾ, ਉਹਦੇ ਬਾਰੇ ਤੁਸੀਂ ਵਿਸ਼ੇਸ਼ ਗੱਲਬਾਤ ਕਰ ਲਿਓ। ਠੀਕ ਆ ਜੀ। ਤੇ ਸ਼ੁਰੂਆਤ ਆਪਾਂ ਕਰਾਂਗੇ ਪਹਿਲੇ ਨੰਬਰ ਤੋਂ, ਜਿਹੜੀਆਂ ਬਿਲਕੁਲ ਸੱਜਰ ਵਹਿੜਾਂ ਨੇ, ਤੇ ਲਾਸਟ ਵਿੱਚ ਆਪਾਂ ਤੁਹਾਨੂੰ ਤੋਕੜ ਗੱਭਣ ਨਗ ਦਿਖਾ ਦਾਂਗੇ। ਠੀਕ ਆ, ਆਓ ਕਰਦੇ ਹਾਂ ਸ਼ੁਰੂਆਤ ਇੱਕ ਪਾਸਿਓਂ। ਸਤਨਾਮ ਵੀਰ, ਇਹ ਜਿਹੜੀ ਆਪਣੇ ਕੋਲ ਡੱਬੀ ਆ ਵਾਈਟ ਰੰਗ ਦੇ ਵਿੱਚ, ਦੂਜਾ ਸੂਆ, ਅੱਜ ਕਿੰਨੇ ਕੁ ਸਮੇਂ ਦੇ ਵਿੱਚ ਆ?
ਹਾਂਜੀ ਵੀਰ ਜੀ, ਦੂਜਾ ਸੂਆ ਵੱਛੀ ਸੂਈ ਆ ਜੀ। ਹਾਂਜੀ, ਇਹ ਪਰਸੋਂ ਦੀ ਸੂਈ ਆ ਜੀ, ਅੱਜ ਤੀਜਾ ਦਿਨ ਹੋ ਗਿਆ।
ਲਓ ਜੀ, ਪਰਸੋਂ ਦੀ ਸੂਈ ਆ, ਦੂਜਾ ਸੂਆ।
ਹਾਂਜੀ,
ਸੋ ਰੰਗ ਰੁੰਗ ਬਹੁਤ ਕਰਮ ਵਾਲੀ ਨੂੰ ਅਲੱਗਾ ਲੱਗਾ। ਠੀਕ ਆ ਜੀ, ਵਾਈਟ ਰੰਗ ਦੇ ਵਿੱਚ ਬਲੈਕ।
ਚੋਣ ਚਾੜ ਵੀਰ ਜੀ ਬਹੁਤ ਚੰਗੀ, ਤੇ ਸਵੇਰੇ ਵੱਛੀ ਨਾ ਮਤਲਬ ਅੱਜ ਹੀ ਆਈ ਆ, ਸਵੇਰੇ ਥੋੜੀ ਲੇਟ ਚਵਾਈ ਹੋਈ ਇਹਦੇ, ਮਤਲਬ ਚੋ ਕੇ ਲੈਂਦੀ ਆ, ਥੋੜੀ ਲੇਟ ਚੋ ਕੇ ਲੈਂਦੀ।
ਅੱਛਾ ਜੀ, ਠੀਕ ਆ।
ਹਾਂਜੀ,
ਤਾਂ ਦੋਸਤੋ ਅੱਜ ਪਸ਼ੂ ਕਈ ਅੱਜ ਹੀ ਆਏ ਆ, ਥੋੜੇ ਜਿਹੇ ਕਈ ਨਾ ਅੱਠ ਅੱਠ ਸੱਤ ਸੱਤ ਨੌ ਨੌ ਵਜੇ ਤੱਕ ਚਵਾਈਆਂ ਹੋ ਕੇ ਪਸ਼ੂ ਥੋੜੇ ਲੇਟ ਹੀ ਘਰ ਪੁੱਜੇ ਆ।
ਹਾਂਜੀ
ਉਸ ਅਕੋਰਡਿੰਗ ਜਿਹੜੀ ਤੁਸੀਂ ਆਪਦੀ ਜੱਜਮੈਂਟ ਕਰ ਲਿਓ। ਹੁਣ ਕੋਈ ਡੇਢ ਕੁ ਵਜੇ ਦਾ ਸਮਾਂ ਹੈ ਤੇ ਸਵੇਰ ਲੇਟ ਹੀ ਚਵਾਈ ਹੋਈ ਆ।
ਹਾਂਜੀ
ਦੂਜਾ ਸੂਆ ਤੇ ਵੱਛੀ ਆ। ਠੀਕ ਆ। ਤੇ ਮਗਰ ਇਹਦੇ ਵੱਛਾ ਹੀ ਆ ਜੀ, ਮਗਰ ਵੱਛਾ ਵੱਛੀ ਆ।
ਬਹੁਤ ਵੀਰ ਜੀ, ਇਹਦੇ ਕੋਲ ਸਤਾਰਾਂ ਅਠਾਰਾਂ ਕਿਲੋ ਤਿਆਰ ਆ ਨਾ ਜੀ, ਮਗਰ ਵੱਛੀ ਆ। ਇਹ ਬਰੂਡ ਦੀ ਉਹਨਾਂ ਨੇ ਦੱਸਿਆ, ਇਹ ਘਰ ਵਾਲਿਆਂ ਨੇ ਆਪ ਆ ਜੀ, ਤੇ ਏਬੀਐਸ ਦਾ ਸੀਮਨ ਗਾੜੀ ਇਹਨੂੰ ਮਤਲਬ ਵੱਛੀ ਵੀ ਏਬੀਐਸ ਸੀਮਨ ਦੀ ਹੈ।
ਹਾਂ ਠੀਕ, ਆਪ ਇਹ ਬਰੂਡ ਸੀਮਨ ਦੀ ਦੱਸੀ ਆ।
ਹਾਂਜੀ, ਬਰੂਡ ਦੀ ਦੱਸੀ ਉਹਨਾਂ ਨੇ ਕਹਿਣ ਮੁਤਾਬਕ, ਚਲੋ ਮਤਲਬ ਜੋ ਆਪਾਂ ਨੂੰ।
ਹਾਂ ਆ ਬਿਲਕੁਲ ਜੀ। ਚਲੋ ਲਓ ਦੋਸਤੋ, ਬਾਕੀ ਨਸਲ ਵਸਲ ਦੇ ਵਿੱਚ ਤੁਸੀਂ ਚੈੱਕ ਕਰੋ।
ਹਾਂਜੀ, ਨਹੀਂ ਨਾੜਾ ਨੂੜਾ ਵੀਰ ਜੀ ਵੇਖੋ, ਇੱਧਰ ਵੇਖੋ, ਦੂਜੇ ਪਾਸੇ ਵੇਖੋ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਬਹੁਤ ਸੋਹਣੀ ਆ ਕੁਆਲਿਟੀ ਆ ਵੇਖੋ, ਠੀਕ ਆ ਜੀ। ਸੋ ਬਾਕੀ ਬਿਊਟੀ ਚੈੱਕ ਕਰੋ ਵੈੜ ਦੀ, ਬਿਊਟੀ ਦੇ ਵਿੱਚ ਵੇਖੋ ਦੋਸਤੋ, ਜਿਹੜੇ ਸੀਮਨ ਦੀ ਸਤਨਾਮ ਭਾਈ ਦੱਸ ਰਿਹਾ, ਠੀਕ ਆ ਜੀ, ਬਰੂਡ ਸੀਮਨ ਦੀ ਹੋ ਸਕਦਾ ਵੀ ਉਸ ਸੀਮਨ ਦੀ ਹੋਵੇ। ਬਾਕੀ ਰੰਗ ਢੰਗ ਤੇ ਮੂੰਹ ਮੱਥਾ, ਬਾਕੀ ਪੂਰਾ ਬਾਡੀ ਸਟਰਕਚਰ ਜਿਹੜਾ ਦੋਸਤੋ ਉਸੇ ਸੀਮਨ ਦੇ ਵਿੱਚ ਕਈ ਬੱਚਿਆਂ ਦਾ ਆਉਂਦਾ, ਠੀਕ ਹੈ ਜੀ। ਆਹ ਵੇਖੋ ਹਵਾਨਾ ਲੇਵਾ ਬਹੁਤ ਸੋਹਣਾ ਲੇਵਾ, ਠੀਕ ਆ,
ਵੇਣ ਵੇਣ ਬਹੁਤ ਲੱਗਿਆ ਜੀ, ਉਸ ਪਾਸੇ ਬੜੀ ਮੋਟੀ ਵੇਣ ਲੱਗੀ ਚੱਡੀ ਦੀ।
ਬਹੁਤ ਵਧੀਆ। ਮਿਲਕ ਵੇਨ ਕਾਫੀ ਮੋਟੀ ਆ। ਤੇ ਬੋਲਾ ਇਹਦੇ ਥੱਲੇ ਕਿੰਨਾ ਦੱਸਿਆ ਜੀ?
ਹਾਂ, ਇਹਦੇ ਵਿੱਚ ਜੋ ਐ ਟਾਈਮ ਅਠਾਰਾਂ ਕਿਲੋ ਬੋਲਾ ਜੀ, ਜਿਹੜਾ ਆਪਾਂ ਚਵਾ ਰਹੇ ਭੈਣ ਭਰਾਵਾਂ ਨੂੰ।
ਵੀ ਅਠਾਰਾਂ ਅਠਾਰਾਂ ਕਿਲੋ।
ਹਾਂਜੀ, ਸ਼ੰਕਰ ਪੁੱਤ ਇੱਧਰ ਦੇਖੋ, ਆਹ ਦੇਖੋ,
ਲਓ ਜੀ, ਅਠਾਰਾਂ ਕਿਲੋ ਬੋਲਾ ਇਹਦੇ ਥੱਲੇ ਦੋਸਤੋ ਹੁਣ ਰੈਡੀ ਆ। ਆਹ ਕਰੋ ਚੈੱਕ, ਠੀਕ ਹੈ ਜੀ,
ਲੈ ਚਲੋ ਜੀ।
ਠੀਕ ਹੈ ਜੀ। ਸੋ ਮਿਲਕ ਵੇਨ ਵੀ ਦੋਸਤੋ ਮੋਟੀ ਹੈ ਤੇ ਵੈਸੇ ਵੀ ਲੇਵੇ ਹਵਾਨੇ ਤੇ ਨਾੜਾਂ ਕਾਫੀ ਮੋਟੀਆਂ ਦਿਖਾਈ ਦੇ ਰਹੀਆਂ ਨੇ, ਠੀਕ ਹੈ।
ਇਹ ਵੀਰ ਜੀ ਥਣ ਚੱਡੇ ਦੀ ਵੇਖੋ ਪੂਰੀ ਨਿੱਗਰ ਹੈ ਵੱਛੀ, ਕੋਈ ਉਹੋ ਜਿਹਾ ਮਤਲਬ ਫਿਕਸ ਚੱਡਾ।
ਹਾਂ, ਫਿਕਸ ਫਿਕਸ।
ਹਾਂਜੀ
ਲਓ ਜੀ, ਠੀਕ ਆ। ਸੋ ਬੋਲਾ ਹੀ ਦੋਸਤੋ ਅਠਾਰਾਂ ਲੀਟਰ ਦੱਸ ਰਿਹਾ ਵੀਰ, ਬੋਲਾ ਜਿਹੜਾ ਬਲਕਿ ਚਵਾ ਦੇਣਾ ਤੁਹਾਨੂੰ, ਠੀਕ ਆ।
ਹਾਂਜੀ ਹਾਂਜੀ
ਸੋ ਦੁੱਧ ਗਰਮ ਵਾਲੀ ਚੰਗਾ ਚਵਾ ਜਾਊਗੀ, ਥਣ ਪੂਰਾ ਨੋਕ ਵਾਲਾ ਕਹਿ ਲਈਏ ਵੀ ਹੱਥੀ ਚਵਾਈ ਵਾਲਾ ਥਣ ਆ। ਸੋ ਮਗਰ ਵੱਛੀ ਆ, ਠੀਕ ਆ।
ਹਾਂਜੀ,
ਚੱਲ ਸੋ ਥਣਾ ਥੁਣਾ ਵਾਲੇ ਪਾਸਿਓਂ ਪੂਰੀ ਖਬਰਦਾਰ
ਬਹੁਤ ਹੈ ਚਵਾਈ ਵੀਰ ਜੀ, ਬਹੁਤ ਸੋਹਣੀ। ਫਿਰ ਠੰਡੀ ਬੜੀ, ਭਾਵੇਂ ਵੰਗਾ ਭਾਵੇਂ ਏਦਾਂ ਚੋ ਮੋਟੀ ਤਾਰ ਪੈਂਦੀ ਐ, ਵਧੀਆ ਨਿੱਗਰ ਚਵਾਈ ਲੱਗੀ।
ਆ ਜੀ। ਹੂੰ, ਵੰਗਾ ਵੁੰਗਾ ਪਾ ਲਈ ਦਾ, ਠੀਕ ਆ।
ਉਹ ਆਪਣੀ ਮੌਜ ਹੈ ਜੀ, ਭਾਵੇਂ ਪਾ ਕੇ ਚਲੋ।
ਐ ਸੰਧੂ ਸਾਹਿਬ ਨੁਕਰੀ ਘੋੜੀ ਵਰਗੀ ਆ ਕਿ ਕੁੜੀ ਦੀ ਗੱਲ ਕੋਈ ਕਹਿਣ ਵਾਲੀ ਨਹੀਂ।
ਹਾਂ, ਵੀ ਛਾਲਾਂ ਛੂਲਾਂ ਉਦਾਂ ਹੀ ਮਾਰਦੀ ਆ।
ਪੂਰੀਆਂ ਪੂਰੀਆਂ।
ਹਾਂ, ਵੈਸੇ ਠੰਡੀ ਧੀਰੀ ਆ, ਵੈਸੇ ਫੁਰਤੀਲੀ ਆ, ਠੀਕ ਆ ਜੀ।
ਹਾਂ। ਹਾਂਜੀ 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 ਆਹੋ।
ਆਹ ਦੇਖੋ, ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ।
ਲੈ ਲੱਡੂ ਤੂੰ ਹੀ ਹੱਥ ਲਾ ਕੇ ਵਿਖਾ ਇੱਧਰ, ਇੱਕੋ ਭਾਵੇਂ ਨਿਕਾ ਜਾ ਬੱਚਾ ਬਹਿ।
ਫਿਰ ਫੇਸ ਫੂਸ ਬਹੁਤ
ਹਾਂ, ਡਰਨਾ ਪੁੱਤ, ਡਰਨਾ ਕੋਈ ਨਹੀਂ, ਵਿਖਾ ਦੇ।
ਡਰਨਾ ਡਰਨਾ ਡਰਨਾ, ਲੈ ਡਰਦਾ ਮੁੰਡਾ ਤਾਂ।
ਫਿਰ ਭਣੇਵਾ ਬੱਚਾ ਉਹ ਆਇਆ ਤੇ ਮਤਲਬ
ਇਹ ਨਹੀਂ ਆਂਦਾ, ਇਹ ਆਪਣੇ ਵਾਵਾ ਸਤਨਾਮ ਸਿੰਘ ਦਾ। ਹਾਂ, ਮਾਮੇ ਕੋਲ ਆਇਆ ਵਾ।
ਚਲੋ ਚਲੋ, ਬਹੁਤ ਵਧੀਆ ਗੱਲ ਆ। ਹਾਂ, ਮਾਮਾ ਭਾਣਜਾ ਚ ਫਿਰ ਇਕੱਠੇ ਲੱਗੇ ਆ।
ਹਾਂ।
ਹਾਂਜੀ ਹਾਂਜੀ, ਕੱਟੇ ਆ
ਚਲੋ ਬਹੁਤ ਵਧੀਆ। ਸਤਨਾਮ, ਬੱਚਾ ਚਿੱਟਾ ਇਹੋ ਹੀ ਹੈ?
ਹਾਂਜੀ, ਵੱਛੀ ਹੈ ਜੀ, ਹਾਲੇ ਗਿੱਲਾ ਨਾੜੂ ਓਦਾਂ ਵੇਖੋ।
ਲਓ ਜੀ, ਆਹ ਬੱਚੀ ਹੈ, ਠੀਕ ਹੈ ਜੀ। ਬੱਚਾ ਕੋਈ ਬੱਚੀ ਵੀ ਮਗਰ ਵੀਰ ਏ ਬੀ ਐਸ ਦੀ ਦੱਸ ਰਿਹਾ ਵੀ ਚੰਗੇ ਸੀਮਨ ਦੀ ਮਗਰ ਬੱਚੀ ਆ, ਨਾੜੂ ਬੱਚੇ ਦੇ ਨਾਲ।
ਹਾਂਜੀ
ਸਤਨਾਮ, ਬੱਚੀ ਦੇਵਾਂਗੇ ਕਿੰਨੇ ਦੀ ਆਪਾਂ, ਹਾਂ ਨਾਲ ਹੀ ਗੱਲਬਾਤ?
ਵੀਰ ਜੀ, ਵੱਛੀ ਦਾ ਨਾ ਅੱਜ ਹੀ ਆਈ ਵੀ ਕਰਕੇ ਵੱਛੀ ਦਾ ਮੁੱਲ ਥੋੜਾ ਫੋਨ ਤੇ ਕਰਾਂਗੇ ਜੀ। ਉਹ ਵੱਛੀ ਦੀ ਉਹਨਾਂ ਨੇ ਆਪਾਂ ਨੂੰ ਸਨੌਦ ਬੜੀ ਕੀਤੀ ਆ, ਉਹਨੇ ਵੀ ਪੱਚੀ ਛੱਬੀ ਕਿਲੋ ਦੇ ਦੁੱਧ ਪਹਿਲਾਂ ਨੇ ਭਰਾਇਆ ਜੀ, ਤੇ ਹੁਣ ਤੇ ਹਲੇ ਬੋਲਾ ਵਾ ਦਿਹਾੜੀ ਡੰਗ ਠਹਿਰ ਕੇ ਜੇ ਤੇ ਮਤਲਬ ਅੱਜ ਵੇਖੀ ਭੈਣ ਭਰਾ ਨੂੰ ਕੋਈ ਨੀ ਮੁੱਲ, ਮਤਲਬ ਇਹ ਨਹੀਂ ਕੋਈ ਆਪਾਂ ਨੱਬੇ ਲੱਖ ਨਹੀਂ ਗਾ ਮੰਗਣਾ, ਮੁੱਲ ਪੱਧਰ ਹੀ ਹੋਊਗਾ, ਹੋਊਗਾ ਜੈ ਜੀ।
ਅੱਛਾ ਜੀ, ਆਹ ਆਹ ਵੀ ਹੋਊਗਾ ਜੈ ਜੀ, ਵੀ ਫੋਨ ਤੇ ਕੰਟੈਕਟ ਕਰੋ।
ਮੁੱਲ ਤੇ ਜਾਇਜ਼ ਹੋਊਗਾ ਸੰਧੂ ਸਾਹਿਬ, ਇਹ ਨਾ ਕਿੰਨਾ ਥੋੜਾ ਹੁੰਦਾ ਫਿਰ ਤਾਂ ਕੱਚਾ ਪੱਕਾ ਜੇ ਤੇ ਉਹ ਬੰਦਾ ਥੋੜਾ ਧਾਰੂ ਆ, ਸਿੱਧੀ ਜਿਹੜੀ ਗੱਲ ਹੈ ਨਾ, ਇਹੀ ਆਨੇ ਆ ਵੀ ਸੌ ਗੱਲਾਂ ਹੁੰਦੀਆਂ ਕੋਈ ਨਹੀਂ ਹੋ
ਹਾਂ, ਫੋਨ ਤੇ ਕਰਨਾ। ਹਾਂ
ਚਲੋ ਕੋਈ ਪੜਦਾ ਹੁੰਦਾ ਜੀ, ਕੋਈ ਗੱਲ
ਜੂਗੀ ਵਿੱਚ। ਹਾਂਜੀ
ਹਾਂਜੀ ਹਾਂਜੀ
ਨਹੀਂ।
ਹਾਂ,
ਤਾਂ ਦੋਸਤੋ, ਜਿਹੜੇ ਵੀਰ ਨੇ ਖਰੀਦਣੀ ਹੈ ਕੰਟੈਕਟ ਕਰ ਲਿਓ, ਮੁੱਲ ਵੀਰ ਫੋਨ ਤੇ ਆਂਦਾ ਵੀ ਕਰ ਲਿਆਂਗੇ। ਕੱਲੇ ਕੱਲੇ ਵੀਰ ਨੂੰ ਜਿਹਨੇ ਪੁੱਛਣਾ, ਖਾਸ ਕੋਈ ਖਰੀਦਦਾਰ ਵੀਰ ਹੈਗਾ ਚਾਹਵਾਨ, ਉਹ ਜਿਹੜਾ ਕੰਟੈਕਟ ਕਰੂਗਾ ਉਹਨੂੰ ਰੇਟ ਜਿਹੜਾ ਆਪਾਂ ਦੱਸ ਦਾਂਗੇ ਫੋਨ।
ਹਾਂਜੀ ਹਾਂਜੀ, ਭਾਅ ਪੱਧਰ ਜੀ, ਕੋਈ ਜ਼ਿਆਦਾ ਭਾਅ ਨਹੀਂਗਾ।
ਭਾਅ ਮਿੱਠਾ ਹੀ ਹੋਊਗਾ।
ਠੀਕ ਆ।
ਹਾਂਜੀ,
ਲਓ ਜੀ, ਇੱਕ ਸੈਕਿੰਡ ਨੰਬਰ ਤੇ ਵੀਰ ਸਤਨਾਮ ਜਿਹੜੀ ਆ ਆ ਗਈ ਆਪਣੇ ਕੋਲ,
ਇਹ ਵੀਰ ਜੀ ਵੱਛੀ ਸੂਈ ਪਹਿਲਾ ਸੂਆ, ਚਾਰ ਦੰਦ ਆ ਜੀ।
ਚੌਗੀ ਮੂੰਹੋਂ ਆ,
ਤੇ ਹਾਂਜੀ, ਸੂਈ ਨੂੰ ਕੋਈ ਛੇ ਸੱਤ ਦਿਨ ਹੋ ਗਏ ਜੀ।
ਛੇ ਸੱਤ ਕੁ ਦਿਨ ਹੋ ਗਏ।
ਇਹਦੇ ਕੋਲ ਐ ਟਾਈਮ ਤੇ ਸੋਲਾਂ ਕਿਲੋ ਕੋਈ ਭੈਣ ਭਰਾ ਬੋਲਾ ਮੰਨ ਲੇ, ਦੁੱਧ ਮੰਨ ਲੇ, ਸੋਲਾਂ ਕਿਲੋ ਆਪਾਂ ਚਵਾ ਦਾਂਗੇ।
ਠੀਕ ਹੈ ਜੀ। ਤਾਂ ਦੋਸਤੋ ਸੋਲਾਂ ਕਿਲੋ ਬੋਲਾ ਮੰਨ ਲਏ ਕੋਈ ਵੀਰ, ਕੱਚਾ ਬੋਲਾ ਮੰਨ ਲਏ। ਅੱਜ ਤਿੰਨਾਂ ਕਿ ਚੌਂ ਦਿਨਾਂ ਦਾ, ਛੇ ਸੱਤ ਹਫ਼ਤੇ ਦੇ ਵਿੱਚ ਵਿੱਚ ਹੀ ਹੈ।
ਨਹੀਂ ਨਹੀਂ, ਅੱਜ ਛੇ ਸੱਤ ਦਿਨ ਹੋ ਗਏ ਜੀ। ਹਾਂਜੀ, ਛੇ, ਹਾਂਜੀ, ਹਫ਼ਤੇ ਅੰਦਰ ਅੰਦਰ।
ਮਗਰ ਬੱਚਾ ਆ ਗਿਆ ਇਹਦੇ ਵੀ।
ਬੱਚਾ ਜੀ, ਬੱਚਾ ਵਾਲਾ ਪਲਿਆ ਤਾ ਕੁੜੀ ਨੇ।
ਲਓ ਜੀ, ਮਗਰ ਬੱਚਾ ਆ ਗਿਆ, ਠੀਕ ਹੈ ਜੀ।
ਫਿਰ ਥਣ ਚੱਡੇ ਦੀ ਬੜੀ ਪੱਧਰ ਤੇ ਚੋਣ ਵੀ ਇੱਕ ਨੰਬਰ ਦੀ।
ਆਹ ਕਰੋ ਚੈੱਕ।
ਉਹਦੇ ਵੀਰ ਜੀ ਚਵਾਈ ਚੂਈ ਮਾਲ ਦੀ ਮਤਲਬ ਕੋਈ ਇਹ ਨਹੀਂ ਆਪਾਂ ਕੋਈ ਰੋਕੀਆਂ ਜਾਂ ਟਾਈਮ ਲੱਗਾ ਵਾ।
ਨੋਕਲਾ ਥਣ ਤੇ ਲੰਬੇ ਥਣ, ਠੀਕ ਆ ਜੀ, ਅਗਲੇ ਪਿਛਲੇ ਥਣ।
ਠੰਡੀ ਬੜੀ ਪਿਓਰ ਚਾਰ ਦੰਦ, ਚਾਰ ਦੁੱਧ ਵਾਲੇ ਖਲੋਤੇ ਆ।
ਲਓ ਜੀ, ਪਿਓਰ ਚੌਕੀ ਆ।
ਹਾਂਜੀ, ਪਿਓਰ ਚਾਰ ਦੰਦ।
ਸ਼ੇਕ ਸ਼ੁਕ ਦੇ ਦੋ ਕੰਨੀ ਵਾਲੇ ਤੇ ਦੰਦ ਆ ਵਿਖਾਇਓ।
ਨਾ ਜੀ ਨਾ, ਬਿਲਕੁਲ ਚਾਰ ਦੁੱਧ ਵਾਲੇ ਦੰਦ ਖਲੋਤੇ ਆ ਜੀ। ਵਿਖਾ ਪ੍ਰਤਾਪ ਸਿਆਂ,
ਲਓ ਜੀ, ਲਓ ਜੀ,
ਸਹਿ ਨਾ ਫੜ ਲਾ।
ਲਓ ਜੀ, ਦੇਖੋ ਜੀ।
ਲਓ ਜੀ, ਠੀਕ ਹੈ। ਸੋ ਦੋਵੇਂ ਸਾਈਡਾਂ ਸਾਈਡਾਂ ਵਾਲੇ ਦੰਦ ਖੜੇ ਆ, ਕੰਨੀ ਵਾਲੇ ਤੇ ਸ਼ੇਕ ਦੇ, ਠੀਕ ਹੈ।
ਆ ਖਰੇ ਖਰੇ ਆ ਵੀਰ ਜੀ, ਜੋ ਉਹ ਦੱਸਾਂਗੇ, ਨਹੀਂ ਆਈ ਗੱਲ ਨਹੀਂ।
ਡੌਗ ਦੇ ਬਿਲਕੁਲ ਬਰਾਬਰ ਆ ਦੰਦ, ਠੀਕ ਹੈ।
ਹਾਂ
ਸੋ ਚੌਕੀ ਹੈ, ਪਿਓਰ ਚੌਕੀ, ਠੀਕ ਹੈ ਜੀ। ਤੇ ਕਿਉਂਕਿ ਕਿਸੇ ਵੀਰ ਨੂੰ ਇਹ ਨਾ ਕੋਈ ਵਹਿਮ ਰਹਿ ਜੇ ਵੀ ਦੱਸਿਆ ਹੋਰ ਤਾਂ ਨਿਕਲੇ ਕੁਛ ਹੋਰ, ਠੀਕ ਆ। ਸੋ ਚੰਗੀ ਬੱਚੀ ਆ ਤੇ ਹਫਤਾ ਛੇ ਦਿਨ ਹਜੇ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਇਹਦਾ ਵੀਰ ਸਤਨਾਮ ਬੱਚਾ ਕਿਹੜਾ ਆ?
ਵੱਛਾ ਜੀ ਉਹ ਬੈਠਾ ਜੀ, ਉਹ ਡੱਬਾ ਨਹੀਂ ਆ ਪਰਲਾ।
ਡੱਬਾ ਆਹ ਲਓ ਜੀ, ਆਹ ਡੱਬਾ ਬੱਚਾ ਜੀ,
ਹਾਂਜੀ ਹੂੰ ਹਨਾ
ਠੀਕ ਹੈ ਜੀ। ਆ ਕਰੋ ਚੈੱਕ, ਪੂਰਾ ਐਕਟਿਵ ਆ ਬੱਚਾ ਵੀ, ਪੂਰਾ ਪਲਿਆ ਪਲੀਤਾ ਬੱਚਾ ਮਗਰ, ਠੀਕ ਹੈ।
ਪੂਰਾ ਬੱਚਾ ਪਲਿਆ ਆ, ਵੱਡਾ ਬੱਚਾ ਤੀ।
ਇਹਦੇ ਥੱਲੇ ਕਰਮ ਵਾਲੀ ਤੇ ਆ ਇਸ ਵਕਤ,
ਦੁੱਧ ਵੀ ਜੀ ਕਿਸੇ ਸੇਵਾ ਵਾਲੇ ਵੀਰ ਕੋਲ ਚੱਲ ਗਈ ਤੇ ਵੱਛੀ ਦੁੱਧ ਪਹਿਲਾਂ ਨੂੰ ਵੀਹ ਕਿਲੋ ਚਵਾ ਦੂ, ਫਿਰ ਠੰਡੀ ਹੋ ਕੇ ਥਾਣੇ ਕੋਈ ਏਡਾ ਸੋਹਣਾ ਲੱਗਾ।
ਠੀਕ ਆ। ਹਾਂ
ਫਿਰ ਹੁਣ ਤੇ ਚਲੋ ਤੁਹਾਨੂੰ ਦੱਸਾਂ ਤੇ ਚਵਾਈ ਚੂਈ ਹੋਈ ਆ, ਚੋਣ ਦੇ ਤੇ ਬੱਚੇ ਪੂਰੀਆਂ ਖਬਰਦਾਰ ਹੋ ਜਾਂਦੀਆਂ।
ਬਿਲਕੁਲ ਜੀ।
ਹਾਂਜੀ,
ਲੈ ਵੀਰ ਸਤਨਾਮ ਦੇ ਲੈ ਜੀ, ਗੱਲ ਕਰਦੀ ਦੀ ਹੁਣ। ਹਾਂ
ਮੁੱਲ ਦੇ ਵਿੱਚ ਕੁਆਲਿਟੀ ਕੂੜੀ ਹਿਸਾਬ ਨਾਲ ਭਾਵੇਂ ਸੱਠ ਬਾਹਰ ਕਰ ਦਈਏ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਨਾ ਪਚਵੰਜਾ ਦੀ ਕਸਰਾ
ਹਾਂਜੀ,
ਪੰਜਾ ਜੀ ਸੰਧੂ ਸਾਹਿਬ, ਇਹਦੇ ਵਿੱਚੋਂ ਦੋ ਹਜ਼ਾਰ ਰੁਪਇਆ ਦਵਾ ਦਾਂਗੇ।
ਕੁਸਰਾ ਕੱਢ ਕੇ
ਇੱਕ ਅੱਜ ਨਾ ਅਸੀਂ ਨਵਾਈ ਧਵਾਈ ਨਹੀਂ ਗਈ ਤੇ ਅੱਜ ਤੂੰ ਫੌਜੀਆਂ ਵਾਲੀ ਛਟਾ ਸਾਨੂੰ ਮਾਰੀ ਆਣ ਕੇ।
ਨਾ।
ਅਰੇ ਅੱਧੀ ਕਿ ਮੈਂ ਨਵਾਉਣ ਡਿਆ ਤੇ ਆਂਦਾ ਸੰਧੂ ਸਾਹਿਬ ਆ ਗਿਆ। ਮੈਂ ਕਿਹਾ ਅੱਜ ਨਵਾਉਣ ਨਹੀਂ ਚੱਲਣ ਦੇ।
ਚਲੋ ਕੋਈ
ਆਹ ਤੁਹਾਡੇ ਸਾਰਾ ਮਾਲ ਉੱਤੇ
ਹਾਂ
ਰੇਟ ਪਰ ਤੇ ਜਾਇਜ਼ ਹੁੰਦੇ ਆਪਣੇ
ਦੋ ਵੀ
ਜੈ
ਵਾਲੇ।
ਆ ਬਸ, ਨਾਲੇ ਵੀਰ ਜੀ ਲਾਲ ਗੋਦੀਆਂ ਦੇ ਪੈਂਦੇ ਆ।
ਬਿਲਕੁਲ ਜੀ ਜੈ।
ਅੱਛਾ,
ਬਸ ਸਤਨਾਮ ਸਿੰਘ ਜੀ,
ਹਾਂਜੀ,
ਤੇ ਇਹ ਸਤਨਾਮ ਹਾਂ ਨਾ ਜੀ ਪ੍ਰਤਾਪ ਸਿੰਘ ਕੀ ਗੱਲ ਹੋਈ ਇਹਦੀ?
ਇਹ ਤਿੰਨ ਉੱਤੇ ਪੰਜਾਹ ਦੀ
ਤਰਵੰਜਾ ਦੀ ਹੋਰ
ਹਜ਼ਾਰ
ਚਲੋ ਕੋਈ
ਕਸਰ ਕੁਸਰ ਕੱਢ ਦਈਏ
ਹਜ਼ਾਰ ਹੋਰ ਛੱਡ ਦੇਣੀ।
ਨਹੀਂ ਜ਼ਿਆਦਾ
ਨਹੀਂ ਪੋਣੀ ਦਾ ਬਵੰਜਾ ਹਜ਼ਾਰ ਦੀ ਸੰਧੂ ਸਾਹਿਬ ਇਹ ਹੋ ਗਈ।
ਬਵੰਜਾ ਦੀ।
ਹਾਂ,
ਲਓ ਜੀ, ਬਵੰਜਾ ਹਜ਼ਾਰ ਦੀ ਮਗਰ ਬੱਚਾ, ਛੇ ਸੱਤਾਂ ਦਿਨਾਂ ਦੀ ਸੂਈ ਆ, ਥਾਣ ਭਾਂਡੇ ਦੀ ਪੂਰੀ ਖਬਰਦਾਰ ਆ, ਨੋ ਡਾਊਟ, ਠੀਕ ਆ ਜੀ।
ਵੱਛੀ ਵੀਰ ਜੀ ਬੜੀ ਕੁਆਲਿਟੀ ਵਾਲੀ, ਫਿਰ ਫਿਕਸ ਚੱਡੇ ਦੀ ਆ। ਹਾਂਜੀ, ਪੂਰੀ ਖਬਰ ਆ ਫਿਰ।
ਕੋਈ ਤਸੱਲੀ ਆਪਦੇ ਜਿਵੇਂ ਮਰਜ਼ੀ ਕਰੋ, ਮੁੱਠੀ ਤੋਂ ਬਾਹਰ ਆਉਂਦਾ ਥਾਣ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਫਿਰ ਪੂਰੀ ਵੱਡੀ ਵੱਛੀ, ਕੋਈ ਛੋਟੀ ਨਹੀਂ।
ਵੇਖੋ, ਨਹੀਂ ਚੰਗੀ ਆ। ਇਸ ਤੋਂ ਬਾਅਦ ਸਤਨਾਮ ਆਪਣੇ ਕੋਲ ਜਿਹੜੀ ਇਹ ਹੈਗੀ ਤੀਜੇ ਨੰਬਰ ਤੇ।
ਹਾਂਜੀ ਹਾਂਜੀ, ਇਹ ਵੀਰ ਜੀ ਮਤਲਬ ਤੀਜਾ ਸੂਆ ਕੋਈ ਭੈਣ ਭਰਾ ਮੰਨ ਲੈ, ਇਹਨੂੰ ਸੂਈ ਨੂੰ ਕੋਈ ਬਾਰਾਂ ਤੇਰਾਂ ਦਿਨ ਹੋ ਗਏ ਜੀ, ਵੱਛਾ ਮਗਰੇ ਦੇ ਕੋਲ।
ਅੱਛਾ ਜੀ, ਲਓ ਜੀ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਸੂਆ ਤੀਜਾ, ਮਗਰ ਬੱਚਾ ਇਹਦੇ ਕੀ?
ਹਾਂ ਬੋਲੋ ਜੀ, ਵੱਛਾ ਜੀ ਆ ਆ ਬੈਠਾ।
ਬੱਚਾ ਆ ਗਿਆ।
ਹਾਂਜੀ, ਆ ਖਲੋਤਾ ਰਮੂਤ।
ਲਓ ਜੀ, ਬੱਚਾ ਵੀ ਇਹਦੇ ਮਗਰ ਡੱਬਾ ਹੀ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਕ੍ਰੋਸ ਅੰਗ ਦੇ ਵਿੱਚ ਆ, ਤੀਜਾ ਸੂਆ, ਕੋਈ ਬਾਰਾਂ ਦਸ ਬਾਰਾਂ ਦਿਨਾਂ ਦੀ ਸੂਈ ਹੈ। ਦੁੱਧ ਕਿੰਨੇ ਕਿਤੇ ਚੱਲਣ ਡਈ ਵੀਰੇ?
ਦੁੱਧ ਵੀਰ ਜੀ ਦੇ ਕੋਲ ਆਇਆ ਤਾਂ ਚੌਦਾਂ ਪੰਦਰਾਂ।
ਲਓ ਜੀ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਤੇ ਦੋਸਤੋ ਇਹ ਚੱਲਣ ਡਈ ਆ, ਠੀਕ ਆ।
ਹਾਂਜੀ,
ਲਓ ਜੀ ਪ੍ਰਤਾਪ ਬਾਹਰ।
ਕ੍ਰੋਸ ਆਂਗਾ ਦੋਸਤੋ, ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਏ, ਠੀਕ ਆ ਜੀ। ਤੇ
ਚੌਦਾਂ ਕਿਲੋ ਤੇ ਭਾਵੇਂ ਕੋਈ ਭੈਣ ਭਰਾ ਏਦਾਂ ਮੰਗਾ ਲੇ, ਭਾਵੇਂ ਕੋਈ ਇੱਥੇ ਆ ਕੇ ਚੋਲਿਆ, ਤਸੱਲੀ ਕਰਾ ਕੇ ਦਵਾਂਗੇ।
ਚੌਦਾਂ ਪੰਦਰਾਂ,
ਹਾਂ, ਚੌਦਾਂ ਤੋਂ ਪਲੱਸ ਹੋਈ ਚੌਦਾਂ ਕਿਲੋ ਭਾਵੇਂ ਕੋਈ ਭੈਣ ਭਰਾ ਗਰੰਟੀ ਤੇ ਲੈ ਜੇ। ਤੇ ਚੋਣ ਇਸ ਤਰ੍ਹਾਂ ਦੀ ਉਹਦੀ ਤਰ੍ਹਾਂ ਬੰਬੀ ਚੱਲਦੀ ਆ।
ਠੀਕ ਆ ਜੀ, ਠੀਕ ਹੈ ਠੀਕ ਹੈ। ਆਹ ਦੇਖੋ ਜੀ, ਤੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਤੇ ਦੋਸਤੋ ਜਿਹੜੀ ਚੱਲਣ ਡਈ ਆ, ਠੀਕ ਆ। ਕੋਈ ਦਸਾਂ ਬਾਰਾਂ ਕੁ ਦਿਨਾਂ ਦਾ ਸੂਆ। ਤੇ ਬਾਕੀ ਚਵਾ ਪਸਮਾ ਸਤਨਾਮ ਇੱਕ ਨਹੀਂ, ਆਪਾਂ ਨੇ ਵੀ ਸਾਰੇ ਪਸ਼ੂ ਐਨ ਓਕੇ ਰਿਪੋਰਟ।
ਉਹ ਤੇ ਵੀਰ ਜੀ ਉਹ ਹਾਂ ਹਾਂ ਚਵਾਬ ਸਵਾਦ ਦਾ ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ।
ਬਿਲਕੁਲ ਜੀ। ਆਹ ਦੋਸਤੋ ਚੌਦਾਂ ਪੰਦਰਾਂ ਕਿਲੋ ਤੇ ਹੁਣ ਜਿਹੜੀ ਚੱਲ ਰਹੀ ਆ, ਸੋ ਮੈਲੇ ਮੂਲੇ ਤੋਂ ਪਸ਼ੂ ਚੱਲਿਆ, ਠੀਕ ਆ ਜੀ। ਗਾਂ ਕੋਈ ਵੀਹਾਂ ਪੰਦਰਾਂ ਵੀਹਾਂ ਪੱਚੀਆਂ ਦਿਨਾਂ ਤੱਕ ਪੂਰੇ ਪੀਕ ਤੇ ਚੱਲੂਗਾ। ਤੇ ਫਿਲਹਾਲ ਹੁਣ ਕੋਈ ਚੌਦਾਂ ਪੰਦਰਾਂ ਕਿਲੋ ਤੇ ਚੱਲਣ ਡਈ ਆ।
ਹਾਂਜੀ, ਦੁੱਧ ਵੀਰ ਜੀ ਬਹੁਤ ਜ਼ਿਆਦਾ ਦੁੱਧ ਹੈ ਨਾ, ਜਦੋਂ ਥੱਲੇ ਬਹਿ ਜਾ ਕਰਮਾਂ ਵਾਲੀ ਮੁੱਕਣਾ ਨਾਲ ਨਹੀਂ ਪਤਾ ਕਿੱਥੋਂ ਕੱਢੀ ਜਾਊਗੀ।
ਲਓ ਜੀ, ਸੋ ਰੰਗ ਢੰਗ ਚੰਗੇ ਆ ਵੈਸੇ, ਇਸੇ ਤਰ੍ਹਾਂ ਚਵਾਈ ਹੋ ਜਾਂਦੀ ਹੈ, ਬੰਗਾ ਬੁੰਗਾ ਕੇ ਮਾੜਾ ਮੋੜ ਪਾ ਲੈਂਦੇ ਆਪਾਂ।
ਉਹ ਭਾਵੇਂ ਪਾਈਏ ਭਾਵੇਂ ਨਾ ਆਵੇ।
ਬਾਕੀ ਕਿਸੇ ਰਕਮ ਦੀ ਕੋਈ ਉਹ
ਇਹਨੂੰ ਕੋਈ ਪਰਵਾਹ
ਹਾਂ,
ਲੋੜ ਨਹੀਂ ਵੀ
ਨਹੀਂ।
ਕੋਈ ਪਰਵਾਹ ਕੋਈ ਨਾ ਨਾ ਛੜੀ ਛੁੜੀ ਵਾਲਾ ਡੰਗਰ ਵੀਰ ਜੀ ਲੈਣਾ ਹੀ ਨਹੀਂ ਤੇ ਜੇ
ਮਾੜੀ ਮੋੜੀ ਕੋਈ ਛੜੀ। ਹਾਂ
ਛੜੀ ਵਾਲਾ ਲੈ ਕੇ ਤੇ ਮੁੜ ਕੇ ਵੱਖੀਆਂ ਭਰਾਉਣੀਆਂ,
ਛੜੀ ਵਾਲਾ ਲੈ ਲਿਆ ਤੇ ਫਿਰ ਪੈਸੇ ਕਾਹਦੇ ਲੈਣੇ ਆ?
ਹਾਏ
ਛੜੀ ਵਾਲਾ ਲੈ ਕੇ ਮੁੜ ਕੇ ਵੱਖੀਆਂ ਭਰਾਉਣੀਆਂ।
ਹਾਂ,
ਸੰਧੂ ਸਾਹਿਬ ਗਾੜੀ ਸਿਆਲ ਆ, ਮੁੜ ਕੇ ਤੁਰਿਆ ਵੀ ਨਹੀਂ ਜਾਣਾ, ਗੋਡਾ ਤੋੜਦਾ ਹੋਵੇ।
ਤੁਰਿਆ ਵੀ ਨਹੀਂ ਜਾਣਾ ਚੰਗੀ ਤਰ੍ਹਾਂ।
ਹਾਂ,
ਸਹੀ ਆ। ਇਹ ਕਿੰਨੇ ਦੀ ਦੇ ਦਈਏ ਸਤਨਾਮ ਫਿਰ?
ਮੁੱਲ ਵੀਰ ਜੀ ਭਾਵੇਂ ਦਾ ਚਾਲੀ ਪੰਤਾਲੀ ਕਰੀ ਜਾਈਏ, ਜਿਹੜੀ ਜੈਸ ਨੂੰ ਦੇ ਹੀ ਦੇਣੀ ਆ ਛੱਤੀ ਹਜ਼ਾਰ ਦੀ ਗਾਂ ਦੇ ਦਾਂਗੇ।
ਹਾਂ, ਛੱਤੀ ਹਜ਼ਾਰ ਦੀ।
ਆ ਦੁੱਧ ਵੱਛੀ ਕੋ ਬਹੁਤ ਜ਼ਿਆਦਾ ਚੰਗਾ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਆ ਕੇ ਚੋਵੇ, ਸੱਤ ਕਿਲੋ ਟਾਈਮ ਦਾ ਚਵਾ ਕੇ ਦਊਂਗਾ ਜੀ।
ਹਾਂਜੀ ਠੀਕ ਹੈ ਜੀ।
ਆ ਭਾਵੇਂ ਕੋਈ ਚਾਰ ਡੰਗ ਚੋਈ ਜਾਵੇ।
ਲਓ ਜੀ, ਛੱਤੀ ਹਜ਼ਾਰ ਦੀ ਇਹ ਮਿਲੂਗੀ ਤੁਹਾਨੂੰ, ਠੀਕ ਆ ਜੀ। ਹਾਂ ਨਾ
ਨਹੀਂ, ਦੋ ਛੱਡ ਕੇ ਸੰਧੂ ਸਾਹਿਬ ਇਹਦੇ ਵਿੱਚੋਂ ਕੋਈ ਭਰਾਵਾਂ ਦਾ ਮਾਨ ਤਾਨ ਵੀ ਕਰਨਾ ਵਾ, ਬਾਅਦ ਚ ਫੇਰ ਉਹਨਾਂ ਨੇ ਆਖਣਾ ਪ੍ਰਤਾਪ
ਆ ਰਹਿ ਗਏ ਸੱਚ ਅੱਜ ਤੇ ਅਮਾਨ ਤਾਂ ਰਹਿ ਹੀ ਗਿਆ।
ਮੈਂ ਤੇ ਆ ਬਚ ਕੇ
ਫੇਰ ਚਲੇ ਗਏ,
ਕਰਦੇ ਕਰਦੇ ਖੁੱਲੇ ਕਰ ਦਈਏ ਪ੍ਰਤਾਪ।
ਮੈਂ ਤਾਂ ਬਚ ਕੇ ਮੰਨਦਾ
ਪੰਜੀ ਸੌ ਰੁਪਇਆ ਕਰਦਾ
ਪੰਜੀ ਸੌ ਛੱਤੀ ਚੋਂ।
ਬਿਲਕੁਲ ਜਾਇਜ਼।
ਲਓ ਜੀ,
ਵੀਰ ਜੀ, ਦੁੱਧ ਬਹੁਤ ਆ ਜੀ, ਵੱਡੀਆਂ ਗਾਵਾਂ ਨਹੀਂ ਕਰਦੇ।
ਉਹ ਤੈਨੂੰ ਤੇ ਗੱਲਾਂ ਹੀ ਪਰੇ, ਵੱਡੀ ਨਹੀਂ ਇਹਦਾ ਮੁਕਾਬਲਾ ਕਰ ਸਕਦੀ ਜੀ ਜਿਹੜੇ
ਹਾਂਜੀ,
ਠੀਕ,
ਹਿਸਾਬ ਨਾਲ ਕਹਿੰਦੇ।
ਤੇ ਫਿਰ ਚੋਣ ਵੀ ਕਿਤੇ ਨਜ਼ਾਰਾ।
ਹਾਂ,
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਮਿਲ ਜੂਗੀ ਤੁਹਾਨੂੰ ਸਾਢੇ ਚੌਂਤੀ ਚ। ਚੰਗੀ ਆ ਬੈਡ, ਠੀਕ ਆ ਜੀ। ਥੱਲਿਓ ਥਣ ਭਾਂਡੇ ਦੀ ਪੂਰੀ ਚੰਗੀ ਆ, ਸਾਫ ਸੁਥਰੀ ਆ।
ਬਹੁਤ ਜ਼ਿਆਦਾ ਖਰੀ ਹੈ। ਹਾਂਜੀ
ਇੱਕ ਚੌਥੇ ਨੰਬਰ ਤੇ ਇੱਧਰ ਆਪਾਂ ਤੁਹਾਨੂੰ ਦਿਖਾਉਣੇ ਵੇਰਵਾ ਨਾਲ ਦੀ ਨਾਲ ਹੀ ਪਾਈ ਜਾਂਦੇ ਆ, ਬਿਲਕੁਲ ਜਿਹੜੀ ਤੁਸੀਂ ਗੱਲ ਕਰਨੀ ਸੌਖੀ ਹੋਵੇ।
ਹਾਂਜੀ, ਇਹ ਵੀ ਵੀਰ ਜੀ ਸੂਈ ਹੈ, ਇਹਨੂੰ ਸੂਈ ਨੂੰ ਹੋ ਗਏ ਕੋਈ ਮਤਲਬ ਸਤਾਰਾਂ ਅਠਾਰਾਂ ਦਿਨ ਹੋ ਗਿਆ। ਜਰਸੀ ਵੱਛੀ ਜਿਹਦੇ ਮਗਰ, ਤੇ ਦੁੱਧ ਗਾਂ ਕੋਈ ਇਹਦੇ ਕੋਲ ਪੰਦਰਾਂ ਕਿਲੋ ਹੀ ਹੋਊਗਾ ਜੀ।
ਅੱਛਾ ਜੀ, ਸੂਏ ਵੀ ਦੂਜੇ ਹੀ ਆ।
ਸੂਆ ਦੂਜਾ ਮੰਨ ਲਓ, ਤੀਜਾ ਨਵਾਉਣ ਵਾਲੀ ਕਰਕੇ ਭਾਵੇਂ ਤੀਜਾ ਹੀ ਮੰਨ ਲੈਣਾ,
ਅੱਛਾ,
ਆਹੋ,
ਜੇ ਤੇ ਨਵਾਈ ਹੁੰਦੀ ਹੈ ਤੇ ਭਾਵੇਂ ਦੂਜਾ।
ਨਵਾਏ ਨੂੰ ਫਰਕ ਪੈ ਗਿਆ ਸੂਏ ਦਾ।
ਇੱਕ ਗੱਲ ਹੈ ਸੰਧੂ ਸਾਹਿਬ, ਥੋੜੀ ਜਿਹੀ ਲਿਸ਼ਕ ਪੁਸ਼ਕ ਹੋਵੇ ਥੋੜਾ ਡੰਗਰ ਸੋਹਣਾ ਲੱਗਦਾ ਹੈ, ਨਵਾਈ ਧਵਾਈ ਦਾ ਰੋਗ ਹੋਰ ਬਣ ਜਾਂਦਾ ਵਾ।
ਹਾਂ ਹਾਂ, ਉਹ ਨਹਾਤਾ ਤਾਂ ਬੰਦਾ ਸੋਹਣਾ ਲੱਗਦਾ ਕੋਈ
ਹਾਂ, ਜਿਹੜੇ ਬੰਦੇ ਨੂੰ ਸੰਧੂ ਸਾਹਿਬ ਵਿਆਹ ਵਾਲੇ ਦਿਨ ਮਤਲਬ ਕਿ ਰੂਪ ਚੜਦਾ ਵਾ ਨਾ, ਉਹ ਨਹੀਂ ਮੁੜ ਕੇ ਸਾਰੀ ਜ਼ਿੰਦਗੀ ਦੇ ਵਿੱਚ ਚੜਦਾ।
ਨਹੀਂ ਨਹੀਂ ਬੰਦਾ ਪਛਾਣ
ਸਿਆਣੇ ਆਂਦੇ ਆ ਵੀ ਜੇ ਵਿਆਹ ਵਾਲੇ ਦਿਨ ਨਾ ਰੂਪ ਚੜਿਆ, ਮੁੜ ਕੇ ਚੜਦਾ ਹੀ ਨਹੀਂ, ਉਹ ਰੂਪ ਨਹੀਂ ਚੜਦਾ।
ਚੜਨਾ ਵੀ ਨਹੀਂ। ਚੱਲ ਠੀਕ ਆ। ਇਹ ਪ੍ਰਤਾਪ ਸਿੰਘ ਆ। ਲਓ ਦੋਸਤੋ, ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ ਤੇ ਨਵਾਏ ਧਵਾਏ ਲਓ ਪੂਰੀ ਰੀਝ ਨਹੀਂ ਲਾਈ ਗਈ, ਠੀਕ ਆ ਜੀ। ਉਹ ਤੁਹਾਨੂੰ ਪਹਿਲਾਂ ਦੱਸਦਾ ਵੀ ਥੋੜਾ ਜਿਹਾ ਕਾਹਲੀ ਕਾਹਲੀ ਦੇ ਵਿੱਚ ਅੱਜ ਚਲੋ ਟਾਈਮ ਉਸ ਹਿਸਾਬ ਨਾਲ ਦਿੱਤੇ ਲਏ ਸੀਗੇ ਤੇ ਉਹ ਥੋੜਾ ਜਿਹਾ ਉਨੀ ਇੱਕੀ ਹੋ ਗਿਆ ਅੱਗਾ ਪਿੱਛਾ ਜਿਹਾ, ਉਸ ਹਿਸਾਬ ਨਾਲ ਤੁਸੀਂ ਜਿਹੜੀ ਜੱਜਮੈਂਟ ਕਰ ਲਿਓ, ਠੀਕ ਆ ਜੀ।
ਹਾਂਜੀ,
ਨਵਾਏ ਧਵਾਏ ਆਹ ਜਰਸੀ ਬੱਚੀ ਹੈ, ਸਤਾਰਾਂ ਅਠਾਰਾਂ ਕੁ ਦਿਨਾਂ ਦਾ ਦੋਸਤੋ ਸੂਆ ਤੇ ਪੰਦਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਜਿਹੜਾ ਹਾਜ਼ਰ।
ਅੱਜ ਅੱਜ ਜਰਸੀ ਵੱਛੀ ਜੀ ਇਹਦੀ। ਹਾਂਜੀ ਹਾਂਜੀ,
ਸੋ ਪੰਦਰਾਂ ਕਿਲੋ ਮੇਰਾ ਵੀਰ ਬੇਸ਼ੱਕ ਕੋਈ ਚੋਲੇ ਆ ਤੇ ਤਸੱਲੀ ਕਰ ਲਓ ਜੀ।
ਜਿੱਦਾਂ ਉਹ ਮਰਜ਼ੀ ਭੈਣ ਭਰਾ ਚੋਏ ਤਸੱਲੀ ਕਰੇ ਜੀ ਆ ਕੇ। ਤੇ ਠੰਡੀ ਬਹੁਤ ਵੀਰ ਜੀ, ਹੱਦੋਂ ਬਾਲੀ ਠੰਡੀ, ਚੋਣ ਵੀ ਮੋਟਰ ਵਰਗੀ।
ਠੰਡੀ ਕੀ ਵਿਖਾਈਏ, ਗੋਹੇ ਨਾਲ ਤੇ ਹੱਥ ਲਿਬੜਦੇ ਜਾਂਦੇ ਇਸ ਤਰ੍ਹਾਂ।
ਆਹ ਕੋਈ ਗੱਲ ਨਹੀਂ, ਕੋਈ ਆਹ ਦੇਖੋ ਜੀ, ਠੀਕ ਆ।
ਚਲੋ ਲਿਬੜੇ ਤੇ ਲਾ ਪਤਾ ਲੱਗ ਜੂ ਨਾਲੇ ਨਵਾਈਆਂ ਨੀ।
ਵੈਸੇ ਤਾਂ ਪੂਰੀ ਲਿਸ਼ਕ ਪੁਸ਼ਕ ਤਾਂ ਪੂਰੀ ਬਣੀ ਹੁੰਦੀ ਹੈ, ਚਲੋ ਐਰਕੀ ਥੋੜਾ ਜਿਹਾ ਅੱਗਾ ਪਿੱਛਾ ਹੋ ਗਿਆ ਸਰੀਰ, ਚਲੋ ਕੋਈ ਗੱਲ,
ਹੋ ਗਿਆ ਨਾ ਫਿਰ ਤੁਸੀਂ ਮਤਲਬ ਆ ਤਾਂ ਵੀ ਅਸੀਂ ਆਉਣ ਲੱਗੇ, ਫਿਰ ਸਾਡੇ ਕੋਲ ਮਿੰਟੋ ਮਿੰਟ ਕੰਮ ਟੱਲੀ ਨਹੀਂ ਆ।
ਹਾਂ ਕੋਈ ਗੱਲ ਨਹੀਂ, ਤੇ ਗਾਂਹ
ਚੱਲ ਕੋਈ ਗੱਲ ਨੀ,
ਹਾਂ ਚਲੋ ਕੋਈ ਨਹੀਂ।
ਨੂੰ ਕੰਮ ਟੱਲੀ ਕਰ ਦਿਆਂਗੇ ਆਪਾਂ।
ਗਾਂ ਟੱਲੀ ਕਰਦਾਂਗੇ ਪੂਰਾ ਗੱਲ।
ਅੱਛਾ ਸਤਨਾਮ, ਮੈਂ ਦੇ ਦਈਏ ਫਿਰ ਕਿੰਨੇ ਕੁ ਦੀ ਭਰਾ?
ਇਹ ਵੀਰ ਜੀ ਹੁਣ ਦੁੱਧ ਦੇ ਹਿਸਾਬ ਨਾਲ ਤੇ ਗਾਂ ਵੇਚਣ ਦਾ ਹੱਕ ਰੱਖਦੀ ਜੇ ਪੰਜਾਹ ਬਵੰਜਾ ਹਜ਼ਾਰ ਦਾ, ਇਹ ਆਪਾਂ ਦੋ ਛੱਡ ਦਾਂਗੇ ਪੰਜਾਹ 'ਚ।
ਆ ਅਠਤਾਲੀ,
ਹਾਂਜੀ
ਦੋ ਹੀ ਛੱਡ ਦਾਂਗੇ ਇੱਧਰੋਂ,
ਇਧਰੋਂ ਵੀ ਦੋ ਹੀ ਛੱਡ ਦਾਂਗੇ।
ਪੰਜ ਸੌ ਛੋੜ।
ਲਓ ਜੀ, ਅਠਤਾਲੀ ਤੇ ਛਿਆਲੀ, ਸਾਢੇ ਪੰਤਾਲੀ।
ਹਾਂਜੀ।
ਹਾਂਜੀ,
ਲਓ ਜੀ,
ਦੁੱਧ ਵੀਰ ਜੀ ਵੈਸੇ ਮਿੰਟੋ ਮਿੰਟ ਹੀ ਕਰਮਾਂ ਦੀ ਵਾਧੀ, ਜੇ ਹੋਰ ਵੀ ਆਪਣੇ ਕੋਲ ਦੋ ਦਿਨ ਠਹਿਰ ਜਾਂਦੀ ਨਾ, ਦੁੱਧ ਸੋਲਾਂ ਸਤਾਰਾਂ ਕਿਲੋ ਚ।
ਪਸ਼ੂ ਇਹ ਨਾ ਵੀ ਪਰਸੋਂ ਚੌਥ ਆਪਾਂ ਵੀਡੀਓ ਪਾਈ ਆ, ਅੱਧੇ ਪਸ਼ੂ ਤੋਂ ਬਿਨਾਂ ਵੀਡੀਓ ਤੋਂ ਬਾਅਦ ਵੀ ਪੰਜ ਚਾਰ ਐਵੇਂ ਹਿੱਲ ਜਾਂਦੇ ਆ।
ਹਾਂਜੀ ਹਾਂਜੀ।
ਬੜੇ ਵਿਕੇ ਪਸ਼ੂ ਤਾਂ ਬੜੇ ਵਿਕੇ।
ਵੇਖ ਜਾਂਦੇ ਬੜੀ ਮਹਾਰਾਜ ਦੀ ਬੜੀ ਕਿਰਪਾ ਜੀ।
ਹਾਂ
ਬਾਕੀ ਵੇਖੋ ਵੀਰ ਜੀ ਭੈਣ ਭਰਾ ਚਲੋ ਹੁਣ ਮਹਾਰਾਜ ਤੋਂ ਡਰ ਕੇ ਨੇ ਭਰੋਸਾ ਵੀ ਹੱਦੋਂ ਜ਼ਿਆਦਾ ਕਰਦੇ ਆ ਜੀ।
ਹਾਂ, ਨਹੀਂ ਨਹੀਂ, ਵੇਖੋ
ਹਾਂ
ਏਦਾਂ ਹੀ ਆਣਾ ਫਿਰ
ਯਕੀਨ ਹੀ ਆ ਸਾਰੇ, ਯਕੀਨ
ਹਾਂ
ਜਗਰਾਮ ਜੇ ਕਰਨਗੇ ਤੇ ਫੇਰ ਹੀ
ਦੇ ਸਿਰ ਤੇ ਦੁਨੀਆ ਕਾਇਮ ਆ।
ਬਹੁਤ। ਹਾਂਜੀ ਹਾਂਜੀ ਹਾਂਜੀ।
ਆਉਣਗੇ ਆ। ਜੇ ਏਡੇ ਏਡੇ ਧੋਖੇ ਭਾਜੀ ਕਰਕੇ ਫਿਰ ਨਹੀਂ ਨਾ ਅਗਲਾ ਇਸ ਤਰ੍ਹਾਂ ਆਉਂਦਾ।
ਨਹੀਂ ਨਹੀਂ ਨਹੀਂ, ਆਪ ਅੱਗੋਂ ਪੋਲਾ ਪਸ਼ੂ ਲੈਣਾ ਤੇ ਫਿਰ ਤੁਹਾਨੂੰ ਪਤਾ ਵੀ ਅੱਡਾ ਵੀ ਫਿਰ ਪੋਲਾ
ਹਾਂਜੀ,
ਬਸ ਜੀ
ਹੌਲੇ ਪਸ਼ੂ ਫਿਰ
ਬਿਲਕੁਲ ਸਹੀ ਗੱਲ ਹੈ।
ਬਸ, ਹਾਂਜੀ
ਹਾਂ
ਦਵਾਂਗੇ ਆਪਾਂ ਗਾਂਹ ਵੀ ਕਿਸੇ ਨੂੰ, ਚੰਗੀ
ਹਾਂ।
ਹਾਂਜੀ,
ਗੱਲ ਆ। ਲਓ ਵੀ ਦੋਸਤੋ, ਇਹ ਤੁਹਾਨੂੰ ਮਿਲ ਜੂਗੀ ਹਾਂ ਨਾ ਯੈਸ ਨੋ ਜਿਹੜੀ, ਠੀਕ ਆ ਜੀ, ਵਿੱਚ ਪੂਰੇ ਛੋਟ ਛੱਪੇ ਕਰਕੇ। ਇੱਕ ਇੱਧਰ ਜਰਸੀ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾਉਂਦੇ ਆ।
ਜਰਸੀ ਵੱਛੀ ਇਹ ਪਹਿਲਾਂ ਉਹਨਾਂ ਵੀਰ ਜੀ ਛੇ ਦੰਦ ਵੱਛੀ ਜੇ, ਠੰਡੀ ਬੜੀ ਆ, ਸੂਈ ਨੂੰ ਕੋਈ ਹੋ ਗਈ ਜੇ ਚੌਦਾਂ ਪੰਦਰਾਂ ਦਿਨ ਮੈਲਾ ਮਾਰਨ ਡਈ ਆ।
ਓਕੇ ਓਕੇ,
ਇਹ ਬੱਚਾ ਇਹਦਾ ਮਰ ਗਿਆ ਜੇ।
ਹਜੇ ਮੈਲੇ ਦੇ ਵਿੱਚ ਹੀ ਸੰਧੂ ਸਾਹਿਬ।
ਅੱਛਾ ਜੀ, ਬੱਚਾ ਮਰ ਗਿਆ ਸੀਗਾ।
ਹਾਂਜੀ। ਮਗਰ ਵੱਛੀ ਹੀ ਦੱਸਦੇ ਘਰ ਵਾਲੇ ਤੋਂ ਆਂਦੇ ਕੁੱਤੇ ਖਾ ਕੁੱਤੇ।
ਲਓ ਦੋਸਤੋ, ਵੱਛੀ ਦੀ ਫੇਸ ਕੁਆਲਿਟੀ ਚੈੱਕ ਕਰੋ। ਪ੍ਰਤਾਪ ਬਾਹਰ ਕੱਢ ਇੱਕ ਵਾਰੀ ਇਹਨੂੰ।
ਨਾ ਜੀ, ਹਾਂਜੀ ਸਰਦਾਰ ਜੀ,
ਆ ਜਾ ਆ ਜਾ। ਇੱਕ
ਇਹਦੇ ਭਾਜੀ ਚੱਲ ਇਹੋ ਜਿਹਾ ਕੰਮ ਨਹੀਂ ਆਪਾਂ ਮਹਾਰਾਜ ਨਾ ਹੀ ਕਰਾਵੇ।
ਆ
ਹਾਂ
ਇਹ ਬੱਚੀ ਬਹੁਤ ਚੰਗੀ ਜੇ ਮੈਲਾ ਨਹੀਂ ਮਾਰਦੀ ਆਦੀ ਬੱਚੀ ਬਿਲਕੁਲ
ਹਾਂ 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 ਲਓ ਦੋਸਤੋ,
ਆ ਬਿਲਕੁਲ ਦੇਖੋ ਮੈਲੇ ਨਾਲ ਵੱਛੀ ਪੂਰੀ ਲਿਬੜੀ ਫੁੱਲ ਮੈਲਾ ਮਾਰਨ ਡਈ ਜੀ।
ਬਿਲਕੁਲ ਹਜੇ ਮੈਲੇ ਮੂਲੇ ਤੋਂ ਚੱਲੀ ਆ, ਕੋਈ ਬਾਰਾਂ ਤੇਰਾਂ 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 ਦਿਨਾਂ ਦਾ ਸਮਾਂ ਕੋਈ ਵੀਰ ਮੰਨ ਲਏ ਬੇਸ਼ੱਕ।
ਹਾਂਜੀ ਹਾਂਜੀ।
ਅੱਜ ਸਤਨਾਮ ਇਹਦੇ ਥੱਲੇ ਦੁੱਧ ਕਿੰਨਾ ਕੁ ਕੁਛ?
ਇਹਦੇ ਵੀ ਵੀਰ ਜੀ ਬਾਰਾਂ ਕਿਲੋ ਦੁੱਧ, ਉਹ ਗਿਆਰਾਂ ਕਿਲੋ ਦੀ ਕੋਈ ਭੈਣ ਭਰਾ ਭਾਵੇਂ ਇਦਾਂ ਹੀ ਫੜ ਕੇ ਲੈ ਜੇ।
ਅੱਛਾ ਜੀ, ਲਓ ਜੀ,
ਹਾਂਜੀ।
ਬੋਲੀ ਭੂ ਕਰ ਗਈ ਸੰਧੂ ਸਾਹਿਬ।
ਚਵਾਪ ਸਮਾਨ ਠੰਡੀ ਬੜੀ ਇਦਾਂ ਹਲੇ ਜੋ ਭਾਵੇਂ।
ਠੀਕ ਹੈ ਜੀ।
ਹਾਂਜੀ।
ਥੋੜਾ ਜਿਹਾ ਪ੍ਰਤਾਪ ਐ ਨੂੰ ਘੁਮਾਇਆ ਜੀ, ਐ ਨੂੰ ਆ ਇੱਥੇ ਰੁਕਿਆ ਜੀ।
ਲਓ ਜਨਾਬ,
ਹਾਂ
ਹਾਂ ਹਾਂ, ਆਹ ਲਓ ਜੀ, ਠੀਕ।
ਬਸ ਬਸ
ਆ ਵੇਖੋ ਐਡੀ ਠੰਡੀ ਬਹੁਤ ਜੀ।
ਸੋ ਵੱਛੀ ਚੰਗੀ ਆ, ਠੀਕ ਆ ਜੀ, ਵੱਛੀ ਚੰਗੀ ਆ।
ਇਹ ਕਰਦੀ ਕੌਣ
ਲਾ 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 ਦੇ, ਕੋਈ ਨੀ ਠੰਡੀ ਪੁੱਤ, ਲਾ ਦੇ ਲਾ ਦੇ। ਦੰਦ ਛੇ ਜੀ।
ਹਾਂ ਲਓ ਵੀ, ਹੱਥ ਲਾਇਆ ਤਾਂ ਉੱਥੇ ਇਕੱਠੀ ਹੋ ਜਾਂਦੀ ਜਿਵੇਂ ਛੋਟਾ ਹਾਥੀ ਬ੍ਰੇਕ ਮਾਰਿਆ ਹੁੰਦਾ।
ਆ ਆਹੋ ਠੰਡੀ।
ਨਾਲੇ ਮਾਰੀ ਤੇ ਤੇਰਾ ਡਰ ਬੜਾ ਹੁੰਦਾ ਸਤਨਾਮ ਤੋਂ ਨਾ ਆਪਣੇ ਵਾਹ ਡਰਦੀ ਆ ਰਿਸ਼ਤੇਦਾਰ ਆਪਣਾ ਇਕੱਠੀ ਹੁੰਦੀ ਜਾਂਦੀ ਆ।
ਆਹੋ ਆਹੋ ਆਹੋ, ਨਹੀਂ ਨਹੀਂ, ਰਿਸ਼ਤੇਦਾਰ ਤੋਂ ਵੈਸੇ ਵੀ ਡਰ ਹੁੰਦਾ ਹੀ ਆ।
ਹਾਂ, ਗੱਲ ਕਰਕੇ
ਬਿਲਕੁਲ ਬਿਲਕੁਲ, ਨਹੀਂ ਚੰਗੀ ਪਿਆਰੀ ਵੱਛੀ ਆ,
ਹਾਂਜੀ ਬਹੁਤ ਸੋਹਣੀ
ਲਓ ਜੀ
ਛੋਟੀ ਬੂਥੀ ਆ।
ਫੇਸ
ਦੰਦ ਵੇਖੋ,
ਲਓ ਜੀ, ਫੇਸ ਫੂਸ
ਫੂਸ ਬਹੁਤ ਸੋਹਣਾ ਲੱਗਾ ਜੀ।
ਵਿਖਾ ਸਤਨਾਮ ਸਿੰਘ
ਬੜਾ ਸੋਹਣਾ, ਠੀਕ ਹੈ, ਕੰਨੀ ਵਾਲੇ ਖੜੇ ਹੈ।
ਆ ਸਾਰੇ ਖੜੇ ਵੀਰ ਜੀ ਵੇਖੋ ਬਿਲਕੁਲ ਦੁੱਧ ਆ ਦੇਖੋ, ਦੁੱਧ ਵੀ ਇਦਾਂ ਹੀ।
ਲਓ ਜੀ, ਆਹ ਲਓ ਜੀ, ਠੀਕ ਆ, ਆਹ ਵੇਖੋ ਜੀ,
ਚਲੋ ਹਾਂਜੀ।
ਚੰਗੀ ਆ ਬੱਚੀ। ਲਓ ਦੋਸਤੋ, ਹਜੇ ਸ਼ੇਕ ਦੇ ਜਿਹੜੇ ਬਰਾਬਰ ਨਹੀਂ ਕੀਤੇ ਕਰਮਾਂ ਵਾਲੀ ਨੇ, ਕੰਨੀ ਵਾਲੇ ਦੰਦ ਖੜੇ ਆ। ਸੋ ਪਹਿਲਾ ਸੂਆ ਬੱਚੀ ਸੂਈ ਆ। ਸਤਨਾਮ ਇੱਕ ਵਾਰੀ ਦੁੱਧ ਫੇਰ ਰਿਪੀਟ ਕਰਦੇ ਆ ਕਨਫਰਮ।
ਦੁੱਧ ਵੀਰ ਜੀ ਵੱਛੀ ਕੋ ਗਿਆਰਾਂ ਕਿਲੋ ਦੇ, ਭਾਵੇਂ ਕੋਈ ਭੈਣ ਭਰਾ ਹੱਥ ਨਾਲ ਨਾ ਲਾਵੇ ਤੇ ਭਾਵੇਂ ਕੋਈ ਇੱਥੇ ਆ ਕੇ ਚਾਹੀਏ, ਦੁੱਧ ਵੱਛੀ ਕੋ ਤਾਂ ਗਿਆਰਾਂ ਤੋਂ ਪਲੱਸ ਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਗਿਆਰਾਂ ਕਿਲੋ।
ਇਹ ਵੀ ਵੀਰ ਜੀ ਰਾਤੀ ਹਲੇ ਆਪਣੇ ਕੋਲ ਕਰਮਾਂ ਦੀ ਆਈ ਹੈ, ਦੁੱਧ ਦੇ ਠਹਿਰ ਗਈ ਨਾ ਬਤਾ ਦਾਂਗੇ ਹੋਰ।
ਹਾਂ
ਹਾਂ ਠੰਡੀ ਬਣਦੀ ਬੁਣਦੀ ਬੜੀ ਠੰਡੀ ਬਹੁਤ ਦੇਖੋ।
ਲਓ ਵੀ, ਹਾਂ ਹੁਣ ਵੀ ਦੋਸਤੋ ਕਿਸੇ ਵੀਰ ਨੇ ਚਵਾਈ ਕਰਨੀ ਆ, ਹੱਥੀ ਚਵਾਈ ਵਾਲਾ ਥਾਣਾ ਆਹ ਤੁਸੀਂ ਵੇਖੋ, ਠੀਕ ਹੈ ਜੀ।
ਫਿਰ ਸਾਣੇ ਇਧਰ ਉੱਤੇ ਆ ਵੇਖੋ ਸਾਣੇ ਹੋ ਕਿੱਡਾ ਸੋਹਣਾ ਲੱਗਾ।
ਆ ਲਓ,
ਚੋਣ ਬਹੁਤ ਹੀ ਸਵਾਦੀ ਹੈ।
ਪੂਰਾ ਹੱਥੀ ਚਵਾਈ ਦਾ ਥਣ, ਠੀਕ ਆ ਜੀ।
ਹਾਂਜੀ, ਜਿਹੜਾ ਮਰਜ਼ੀ।
ਸੋ ਬੱਚਾ ਬਹਿ ਕੇ ਚਵਾਈ ਕਰ ਲੇ, ਸੋ ਠੰਡੀ ਧੀਰੀ
ਹਾਂਜੀ,
ਬੱਚਾ ਬੰਦਾ ਹੋਵੇ ਤੇ ਬੱਚਾ ਵੇਖਿਆ ਨਾ
ਕਰਦੀ ਆ।
ਕੋਈ ਵੰਗਾ ਨਹੀਂ ਪਾਉਣਾ, ਕੋਈ ਲੈਣਾ ਦੇਣਾ ਨਹੀਂ, ਏਦਾਂ ਬਹਿਣਾ ਜੀ।
ਥੱਲੇ ਨਹੀਂ ਜਾਂਦਾ।
ਲਓ ਜੀ, ਬਹੁਤ ਵਧੀਆ।
ਹਾਂਜੀ,
ਸਤਨਾਮ ਕੀ ਲੈ ਦੇ ਫਿਰ ਇਹਦਾ ਹੋਊਗਾ?
ਲੈ ਦੇ ਵੀਰ ਜੀ, ਜੇ ਬੱਚਾ ਨਾ ਫਿਰ ਤੇ ਵੱਛੀ ਵੇਚਦੇ ਪੰਤਾਲੀ ਹਜ਼ਾਰ ਦੀ।
ਆ
ਚਲੋ ਹੁਣ ਪਰਮਾਤਮਾ ਦੇ ਹੱਥ ਡੋਰ ਆ ਜੀ, ਹੁਣ ਆਪਾਂ ਵੱਛੀ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ, ਪੈਂਤੀ ਦੀ।
ਹਾਂ, ਪੈਂਤੀ ਦੇ ਦਾਂਗੇ।
ਠੀਕ, ਕਸਰ ਕੁਸਰ ਕੱਢ ਦਈਏ, ਪੂਰੀ ਕਸਰ ਕੱਢ ਕੇ ਦੇਈਏ ਯਾਰ।
ਸਾਢੇ ਬੱਤੀ ਹਜ਼ਾਰ ਦੀ ਦੇਵਾਂਗੇ ਸੰਧੂ ਸਾਹਿਬ ਦੇ।
ਬੱਤੀ ਫਿਰ ਉਹੀ ਗੱਲ ਹੋ ਗਈ।
ਨਹੀਂ, ਮੈਂ ਪੰਜ ਸੌ ਉੱਤੇ ਰੱਖਿਆ ਨੂੰ ਤਦ ਕਰਕੇ ਮੈਂ ਬੱਤੀ ਪੂਰਾ
ਅੱਛਾ, ਸਾਢੇ
ਅੱਜ
ਨਹੀਂ ਆਖਿਆ।
ਸਾਢੇ ਹੋ ਗਈ ਆ।
ਅੱਜ ਨੰਬਰ ਲੈ ਗਿਆ।
ਅੱਜ ਦਾ ਨੰਬਰ ਲੈ
ਇਹ ਭੱਜ ਭੱਜ ਬੱਤੀ ਦੇ ਨੇੜੇ ਜਾਂਦਾ, ਆਪ ਆਂਦਾ ਤੁਸੀਂ ਨਾ ਮੈਂ ਜਾਣਾ ਨੇੜੇ।
ਪੰਜ ਸੌ ਸਾਹਿਬ ਜੋੜ ਹੋ ਜਾਣੀ, ਫਿਰ ਪੂਰਾ ਹੀ ਬੱਤੀ ਹੋ ਜਾਊਗਾ।
ਅੱਛਾ, ਲਓ ਜੀ, ਪੰਜ ਸੌ।
ਠੀਕ ਆ ਭਰਾਵਾਂ ਤੋਂ ਮਾਫੀ ਮੰਗਦੇ ਥੋੜੀ ਜੀ। ਮੈਂ ਪਰਸੋਂ ਆਪ ਤੇ ਬੈਠਾ ਮਾੜਾ ਜਿਹਾ ਕਿ ਮੁੱਲ ਨਾ ਇੰਨਾ ਗਲਤ ਕਰਿਆ ਕਰੋ। ਬੜੇ ਜਣਿਆਂ ਵਪਾਰੀਆਂ ਭਰਾਵਾਂ ਦੇ ਫੋਨ ਆ ਗਏ, ਸਤਨਾਮ ਸਿੰਘ ਨੂੰ ਆਂਦੇ ਇਹਨੂੰ ਸਮਝਾ। ਮੈਂ ਭਰਾ ਮੈਂ ਗਲਤੀ ਮੰਗ ਲੈਣਾ, ਮੈਂ ਵੀਡੀਓ 'ਚ ਵੀ ਮੰਗੀ
ਅੱਛਾ ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਹਰ ਇੱਕ ਦੀ ਆਪੋ ਆਪਣੀ ਖਰੀਦ ਆ, ਆਪੋ ਆਪਣੀ ਵੇਚ ਆ।
ਏਦਾਂ ਹੀ। ਹਾਂਜੀ ਹਾਂਜੀ
ਤੇ ਜੇਕਰ ਆਪਾਂ ਪੋਲਾ ਖਰੀਦਦੇ, ਚਲੋ ਥੋੜੀ ਨਰਮ ਨਰਮ ਜੀ ਕਮਾਈ ਰੱਖ ਕੇ ਆਪਾਂ ਪਸ਼ੂ ਦਿੱਤੀ ਜਾਂਦੇ ਆ, ਤੇ ਇਸੇ ਤਰ੍ਹਾਂ ਭੈਣ ਭਰਾ ਜੁੜਿਆ,
ਹਾਂਜੀ, ਜੁੜਿਆ ਵੀਰ ਜੀ ਬਹੁਤ, ਤੁਹਾਨੂੰ ਦੱਸਿਆ ਬੜੀ ਬਾਬੇ ਦੀ ਕਿਰਪਾ ਜੀ। ਤੇ ਜ਼ਿਆਦਾ ਵੀਰ ਜੀ ਲਲਚਾ ਅਸੀਂ ਵੀ ਨਹੀਂ ਕਰਦੇ, ਜਦੋਂ ਮਾਲ ਵੇਚਦਾ ਤੇ ਆਪਾਂ ਮਾਲ ਵੇਚਣਾ, ਆਪਾਂ ਬੰਨਣਾ ਥੋੜਾ ਕਿੱਥੇ ਕਿਹੜੇ ਕਰਮਾਂ ਗਏ ਨਾਨਕੇ ਕੋਈ ਹੋਰ ਆਜੂ।
ਬਹੁਤ ਵਧੀਆ। ਸਹੀ ਹੈ, ਸਹੀ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਬੱਤੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਵੱਛੀ ਚੰਗੀ ਆ, ਬਹੁਤ ਵਧੀਆ, ਠੀਕ ਆ ਜੀ,
ਹਾਂ, ਬਹੁਤ ਜ਼ਿਆਦੀ ਖਰੀ ਵੱਛੀ ਹੈ ਜੀ, ਦੁੱਧ ਦੀ ਵੱਛੀ ਵੀਰ ਜੀ। ਮੇਰੇ ਕੋਲ ਦੋ ਦਿਨ ਠਹਿਰ ਕੇ ਮੈਂ ਤੇਰਾਂ ਚੌਦਾਂ ਕਿਲੋ ਚਵਾ ਦੂੰਗਾ ਜੀ।
ਠੀਕ ਆ ਜੀ। ਸੋ ਬਾਕੀ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਜਦੋਂ ਆਪਾਂ ਸੱਚਾਈ ਦੱਸ ਕੇ ਦੇਣੀ ਆ ਉਦੋਂ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਆ ਕਰੋ, ਠੀਕ ਆ।
ਹਾਂਜੀ, ਜਿੰਨੀ ਸਾਫ ਸੀ। ਫਿਰ ਵੱਡੀ ਜਰਸੀ, ਛੋਟੀ ਨਹੀਂ ਗੀ, ਆਪਣੀ ਪੰਜਾਬ ਵਾਲੀ ਜਰਸੀ ਵੱਡੀ ਆ।
ਹਾਂ, ਵੱਡੀ ਆ, ਵੱਡੀ ਆ, ਉੱਕਾ ਜਿਹੜੀ ਉਹ ਹਿਮਾਚਲ ਵਾਲੀ ਜਰਸੀ ਨਹੀਂ, ਚੰਗੀ ਵੱਡੀ ਆ, ਜਿਵੇਂ ਆਪਾਂ ਪੰਜਾਬ ਵਾਲੀ ਜਰਸੀ ਮੰਨ ਕੇ ਸੌਦਾ ਕਰਾਂਗੇ।
ਹਾਂਜੀ
ਛੋਟਾ ਕੰਨ, ਛੋਟੀ ਬੂਥੀ ਆ, ਠੀਕ ਆ।
ਹਾਂ ਹਾਂਜੀ ਹਾਂਜੀ
ਸੋ ਰੰਗ ਰੁੰਗ ਬੜਾ ਵਧੀਆ, ਬਦਾਮੀ ਰੰਗ ਆ, ਗਾੜੇ ਰੰਗ ਦੇ ਵਿੱਚ, ਬਹੁਤ ਸੋਹਣਾ, ਠੀਕ ਆ ਜੀ, ਠੀਕ ਆ। ਲੈ ਵੀ ਸਤਨਾਮ, ਅੱਗੇ ਤੋਕੜ ਗੱਭਣ ਆਪਣੇ ਕੋਲ ਆ ਗਈ ਆ,
ਹਾਂਜੀ, ਇਹ ਵੀਰ ਜੀ ਜਰਸੀ ਸਹੀ ਕ੍ਰੋਸ ਹੈ ਜੀ।
ਠੀਕ ਆ ਜੀ। ਇਹ ਬੜੀਆਂ ਜੁੜੀਆਂ ਪਈਆਂ, ਠੰਡ ਲੱਗਦੀ ਆ।
ਇਹ ਇਹ ਆਪਣੇ ਤੋਂ ਡਰੀ ਜਾਂਦੀਆਂ।
ਇਹ ਆਈਆਂ ਨਹੀਂ ਇਹ ਸੰਧੂ ਸਾਹਿਬ ਡਰਦੀਆਂ ਵਾ ਵੱਲੋਂ ਇਹ ਰੱਸਾ ਪੈਰਾਂ ਨਹੀਂ ਬੰਦੇ ਜਿੱਦਾਂ ਆਈਆਂ ਜੀ ਉਸ ਤਰ੍ਹਾਂ ਹੀ ਤੋੜ ਕੇ ਖੜਾ
ਮਾਲ ਵੀਰ ਜੀ ਆਇਆ ਹੋਇਆ ਨਾ ਹੁਣ, ਮਤਲਬ ਥੋੜਾ ਜਿਹੜੇ ਦੋ ਚਾਰ ਦਿਨ ਮਾਲ ਠਹਿਰਿਆ ਨਾ, ਫਿਰ ਜੀ ਮਤਲਬ ਦਿਲ ਦੁਲ ਤਾਂ ਜਰਸੀ ਕ੍ਰੋਸ।
ਅੱਛਾ ਸਤਨਾਮ, ਇਹ ਵੀ ਜਰਸੀ ਕ੍ਰੋਸ 'ਚ ਹੀ ਆ ਗਈ ਹੈ।
ਹਾਂਜੀ,
ਅੱਛਾ, ਇਹਦਾ ਮਤਲਬ ਦੁੱਧ ਕਿੰਨਾ ਦਾ, ਕਿੰਨੇ ਟਾਈਮ ਦੀ ਗੱਭਣ ਹੈ?
ਇਹਦੇ ਵਿੱਚ ਵੀਰ ਜੀ ਸੱਤ ਕਿਲੋ ਦੁੱਧ ਹੀ, ਇਹ ਛੇ ਮਹੀਨੇ ਦੀ ਆਪਣੀ ਚੈੱਕ ਪਾਸ ਹੋਈ, ਵੀਡੀਓ ਬਣੀ ਹੈ ਡਾਕਟਰ ਦੀ, ਟੀਕਾ ਟੂਕਾ ਆਪਾਂ ਲਵਾ ਦਾ, ਜੇ ਕੋਈ ਭੈਣ ਭਰਾ ਨੇ ਕਰਵਾਉਣੀ ਆ ਉਹਦੀ ਕਰਵਾ ਸਕਦੇ, ਜੇ ਕੋਈ ਵੀਡੀਓ ਭੈਣ ਭਰਾ ਆਖੂ ਆਪਣੇ ਘਰੇ ਬਣੀ ਪਈ ਵਿਖਾ ਦਾਂਗੇ।
ਅੱਛਾ ਜੀ, ਜੀ ਉਹਦੀ ਤਸੱਲੀ ਕਰਾ ਲੇ। ਛੇ ਮਹੀਨੇ ਦੀ ਗੱਭਣ, ਦੁੱਧ ਸੱਤ, ਤੀਜੇ ਸੂਬੇ ਲਈ ਗੱਭਣ ਹੋਊਗੀ, ਹੁਣ ਦੂਜੇ ਚੱਲਣ ਡਈ ਆ।
ਸੱਤ ਕਿਲੋ ਦੂਜੇ ਸੂ ਹਾਂ ਗਾਂ ਤੀਜੇ ਤੇ। ਹਾਂਜੀ, ਦੂਜੇ ਚੱਲਣੀ।
ਤੇ ਸੱਤ ਕਿਲੋ ਦੁੱਧ ਹੈ।
ਹਾਂਜੀ ਹਾਂਜੀ,
ਲਓ ਜੀ, ਸੱਤ ਕਿਲੋ ਦੁੱਧ, ਅੱਗੇ ਛੇ ਮਹੀਨਿਆਂ ਦੀ ਜਿਹੜੀ ਦੋਸਤੋ, ਛੇ ਮਹੀਨਿਆਂ ਦੀ ਗੱਭਣ ਆ, ਠੀਕ ਆ।
ਸੀਲ ਵੀਰ ਜੀ ਪੂਰੀ ਫੁੱਲ ਆ, ਜਿੱਦਾਂ ਮਰਜ਼ੀ ਚੋ।
ਸੋ ਕ੍ਰੋਸ ਅੰਗ ਆ, ਕਿਤੇ ਨਾ ਕਿਤੇ ਤੁਸੀਂ ਵੇਖੋਗੇ ਜਰਸੀ ਨਾਲ ਦੋਸਤੋ ਕੋਈ ਥੋੜਾ ਬਹੁਤਾ ਵੀਰ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਏ, ਠੀਕ ਆ।
ਹਾਂ ਚੱਲ ਲੈ ਚਲੋ। ਹਾਂਜੀ,
ਬਾਕੀ ਤੁਹਾਨੂੰ ਇੱਧਰ ਤੋੜ ਕੇ ਦਿਖਾ ਦਿੰਦੇ ਆ। ਛੇ ਕਿਲੋ ਦੁੱਧ, ਸੱਤ ਕਿਲੋ ਦੁੱਧ ਹਨਾ, ਸੱਤ ਕਿਲੋ ਦੁੱਧ ਆ ਤੇ ਛੇ ਮਹੀਨੇ ਦੀ ਗੱਭਣ
ਸੱਤ ਕਿਲੋ ਵੀਰ ਜੀ ਪੂਰਾ ਦੁੱਧ। ਹਾਂਜੀ,
ਆ। ਦੇਖੋ ਵੈਸੇ ਹੁਣ ਜਿਹੜਾ ਦੋਸਤੋ ਸਮਾਂ ਕੋਈ ਡੇਢ ਕੁ ਵਜੇ ਤੱਕ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ।
ਇੱਥੇ ਡੱਕੀ ਮੜੀ ਜੀ। ਹਾਂਜੀ,
ਤੇ ਜਿਵੇਂ ਜਿਵੇਂ ਪਸ਼ੂ ਸ਼ਾਮ ਦੀ ਚਵਾਈ ਨੂੰ ਜਾਊਗਾ ਉਵੇਂ ਲੇਵਾ ਭਰ ਕੇ ਤਿਆਰ ਕਰੀ ਜਾਊ।
ਆਹ ਨਾ ਮਾੜਾ ਆ ਇੱਧਰ ਵੇਖਿਓ ਜੀ, ਇਸ ਪਾਸੇ ਮਾੜੀ ਜੀ।
ਉਲਟ ਬਹਿਣੀ ਵਾਲਾ ਅਗਲਾ ਮਗਰਲਾ ਜੀ।
ਹਾਂਜੀ, ਅਗਲਾ ਇਹ ਉਹ ਮਾੜਾ ਜਿਹਾ ਮਤਲਬ ਜਿੱਦਾਂ ਸਰੂ ਨਹੀਂ ਮਲੂਮ ਹੁੰਦਾ,
ਉਹਨਾਂ ਦਾ ਪੁੱਤਰਾਂ
ਹਾਂਜੀ ਹਾਂਜੀ ਹਾਂਜੀ।
ਸਰੂ ਲੱਗਾ ਵਾ, ਨਿਕਲਦਾ ਇਹਦੇ ਵਿੱਚੋਂ ਕੱਖ ਨਹੀਂਗਾ।
ਮੁੱਠੀ ਦੇ ਵਿੱਚ ਕੋਈ ਸਿਮਦਾ ਸੁਮਦਾ ਨਹੀਂ, ਬਲਕਿ ਸਰੂ।
ਨਾ ਨਾ ਮਾ ਸਵਾਲ ਹੀ ਪੈਦਾ ਹੁੰਦਾ ਤੇ।
ਅੱਛਾ ਜੀ, ਹੈ ਲੱਗਾ ਉੱਪਰ ਜ਼ਰੂਰ ਆ, ਪਰ ਉਹ ਚੱਲਦਾ ਨਹੀਂਗਾ।
ਹਾਂਜੀ, ਲੱਗਾ ਜ਼ਰੂਰ ਹੈ। ਜੇ ਕੋਈ ਬਾਹਲਾ ਆਪਾਂ ਮਤਲਬ ਵੱਖਰੇ ਤੌਰ ਤੇ ਨੱਪਾਂਗੇ ਨਾ, ਫੇਰ ਕੋਈ ਇੱਕ ਅੱਧੀ ਬੂੰਦ ਨਿਕਲਦੀ ਨਹੀਂ, ਨਿਕਲਦਾ ਉਦਾਂ ਇਹ ਨੀ ਵੀ ਮੁੱਠ ਭਿਉਂਗਾ, ਉਹ ਦੱਸਣ ਦਾ ਆਪਣਾ ਫਰਜ਼ ਬਣਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਬਿਲਕੁਲ ਜੀ, ਬਿਲਕੁਲ ਜੀ,
ਹਾਂਜੀ ਹਾਂਜੀ, ਚੋਣ ਮੱਛੀ ਇੱਕ ਨੰਬਰ ਦੀ ਹੈ ਜੀ, ਠੰਡੀ ਬੜੀ, ਇਦਾਂ ਹੀ ਬਹਿ ਜਾਣਾ, ਕੋਈ ਪਰਵਾਹ ਨਹੀਂ, ਮੰਗਾ ਪਾਓ ਚੋ ਨਹੀਂ ਕਰੇ।
ਠੀਕ ਹੈ।
ਹਾਂਜੀ ਚਲੋ ਜੀ।
ਬਾਕੀ ਚਵਾ ਚਬੂ ਦੀ ਆ ਪੋਲੀ ਆ।
ਉਹ ਤੇ ਵੀਰ ਜੀ ਤੁਹਾਨੂੰ ਬਾਬੇ ਦੀ ਕਿਰਪਾ ਜੀ ਦੀ ਚਵਾ ਤੋਂ ਨਹੀਂ ਤੁਹਾਨੂੰ ਕੋਈ ਆਂਦਾ।
ਪੂਰੀ ਕਰਕੇ ਚੱਲੂਗੀ ਸੰਧੂ ਸਾਹਿਬ, ਚਵਾ ਦਾ ਝੂਠ ਨਾ ਹੋਊਗਾ।
ਹਾਂ
ਹੈ ਕਾਹਦੀ ਗਰਮੀ ਹੈ ਜੀ?
ਠੀਕ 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 ਹੈ। ਲਓ ਵੀ ਜਾਨ ਦੇ ਵਿੱਚ ਆ ਵੈੜ, ਠੀਕ ਹੈ ਜੀ, ਪੂਰੀ ਰਾਜੀ, ਪੂਰੀ
ਹਾਂਜੀ,
ਹਾਂ
ਗੁੰਦੀ ਪਈ ਕਰਮਾਂ ਵਾਲੀ, ਫੁੱਲ ਵਜਨ ਲੋਡ ਦੇ ਵਿੱਚ।
ਹੌਲੀ ਹੌਲੀ ਬੱਚਿਆਂ ਨੂੰ ਚੜ ਜੇ।
ਆਹ ਦੇਖੋ, ਸੋ ਵਜਨ ਲੋਡ ਪੂਰਾ ਤੇ ਪੂਰੀ ਨਿੱਗਰ।
ਹਾਲੇ ਮਾਲ ਇਹ ਆਈਆਂ, ਇਹ ਹੁਣੇ ਆਈਆਂ, ਥੋੜਾ ਜਿਹਾ ਇਹਨਾਂ ਨੂੰ ਚੈੱਕ ਕਰਵਾ ਕਰੂ ਕੇ ਹਟੇ ਆ ਤੇ ਉਹ ਮ- ਤਾਂ ਥੋੜਾ ਮਾਲ ਹਾਂਜੀ ਕਰ ਜਾਂਦਾ।
ਆ ਨਹੀਂ ਨਹੀਂ ਚੰਗੀ ਗੱਲ ਆ ਜੀ, ਆਪਦੀ ਤਸੱਲੀ ਪਹਿਲਾਂ ਕਰ ਲਈ ਦੀ। ਲਓ ਵੀ ਭਰਾਵੋ, ਬਾਅਦ ਚ ਆਪਾਂ ਸੌ ਥਾਂ ਵੀ ਵੇਖੋ ਜਾਣਕਾਰੀ ਦੇਣੀ ਹੈ ਸਾਰਿਆਂ ਨੂੰ, ਤੇ ਪੂਰਾ ਤਸੱਲੀ ਪਹਿਲਾਂ ਆਪ ਕੀਤੀ ਹੋਊਗੀ ਤੇ ਫੇਰ ਹੀ।
ਹਾਂਜੀ ਵੀਰ ਜੀ, ਬਸ ਬਸ।
ਲਓ ਵੀ ਦੋਸਤੋ, ਛੇ ਮਹੀਨਿਆਂ ਦੀ ਗੱਭਣ, ਸੱਤ ਕਿਲੋ ਦੁੱਧ, ਇਹ ਤੋਕੜ ਗੱਭਣ ਜਿਹੜੀ ਵੈੜ ਹੈ, ਇਹ ਵਿਕਾਊ ਆ ਵੀਰ ਸਤਨਾਮ ਦੇ ਕੋਲ।
ਹਾਂਜੀ ਹਾਂਜੀ, ਪੂਰੀ ਵਜਨ ਵਾਲੀ ਵਸ਼ੀ, ਵਜਨ ਪੂਰੇ ਵਜਨ ਵਾਲੀ।
ਉਹਨੇ ਫੁੱਲ ਵਜਨ ਲੋਡ ਬੜਾ, ਪੂਰੀ ਗੁੰਦੀ ਪਈ ਹੈ ਕਿ ਨਿੱਗਰ ਹੀ ਬਹੁਤ ਜ਼ਿਆਦੀ ਆ, ਲਾਲ ਰੰਗ ਆ, ਠੀਕ ਆ।
ਹਾਂ, ਥਣ ਵੀ ਸੋਹਣਾ ਲੱਗਾ। ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ।
ਤੇ ਇਹਦਾ ਸਤਨਾਮ ਹਾਂ ਨਾ ਕੀਮਤ
ਇਹਦਾ ਮੁੱਲ ਵੀਰ ਜੀ ਬੱਤੀ ਹਜ਼ਾਰ ਰੁਪਇਆ ਕਰਦੇ ਆ, ਅਠਾਈ ਹਜ਼ਾਰ ਦੀ ਵਸ਼ੀ ਦੇ ਦਾਂਗੇ।
ਹਾਂਜੀ
ਨਹੀਂ ਨਹੀਂ
ਅਠਾਈ ਹਜ਼ਾਰ ਦੀ
ਛੱਬੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਛੱਬੀ ਦੀ। ਚਲੋ ਹੋ ਗਿਆ, ਬਾਕੀ ਫਿਰ ਮੌਕੇ ਤੇ ਵੇਖ ਲਿਆ ਜੇ ਥੋੜਾ ਬਹੁਤਾ।
ਹੁੰਦੀ ਤੇ ਛੱਬੀ ਵੀ ਮਾੜੀ ਹੋ
ਛੱਬੀ ਦੇ ਜਦੋਂ ਵੀਡੀਓ ਚੱਲ ਪਈ ਬੱਚੀ ਨਾ ਉਦੋਂ ਲੱਭੀ, ਇਹ ਵੀ ਗੱਲ ਹੈਗੀ ਸੰਧੂ ਸਾਹਿਬ।
ਹੁੰਦੀ।
ਹਾਂ ਇਹ ਆਂਦਾ ਵੀ ਮੁੱਲ ਹੈ, ਆ ਵੀ ਗੱਲ ਚੰਗੀ ਕੀਤੀ ਛੱਬੀ, ਤੇ ਮੈਂ ਜਦੋਂ ਵੀਡੀਓ ਚੱਲ ਪਈ ਬੱਚੀ ਨਾ ਲੱਭੀ, ਉਸੇ ਵੇਲੇ ਅਗਲਾ ਲੈ ਜਾਣੀ ਵੇਲੀ, ਪੱਕੀ ਗੱਲ।
ਕਿਵੇਂ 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 ਲੈ ਖਲੋ ਜਾ, ਚੰਗੀ ਗੱਲ ਆ, ਬੜਾ ਹੈ ਲੱਭ ਲੱਭ ਕੇ ਮੈਨੂੰ ਲੱਗਦਾ ਟੁਣ ਕੇ ਲਾਉਂਦਾ ਵੀ ਹੈ ਪਹਿਲਾਂ ਪਹਿਲਾਂ ਹੀ ਆ।
ਛੱਬੀ ਗੱਲ ਤੇ ਪਤਾ ਨੀ ਇਹਨੇ ਪਹਿਲਾਂ ਹੀ ਬਣਾ ਕੇ ਰੱਖੀ ਹੁੰਦੀ ਹੈ, ਗੱਲ ਪਹਿਲਾਂ ਹੀ ਬਣਾ ਕੇ ਰੱਖੀ ਹੁੰਦੀ ਤੇ।
ਬਿਲਕੁਲ ਬਿਲਕੁਲ, ਨਹੀਂ ਨਹੀਂ ਬਹੁਤ ਵਧੀਆ ਗੱਲ ਆ। ਛੱਬੀ ਹਜ਼ਾਰ ਦੀ ਦੋਸਤੋ ਇਹ ਮਿਲੂਗੀ।
ਇਹ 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 ਵੀ ਵੀਰ ਜੀ ਇਹ ਮਤਲਬ ਇਹਦੇ ਕੋਲ ਦਸ ਕਿਲੋ ਦੁੱਧ ਜੇ ਤੇ ਤੀਜੇ ਸੂਏ ਨੇ ਗਾੜੀ ਸੂਣਾ, ਪੂਰੀ ਫੁੱਲ ਵੱਡੀ ਪੰਜੀ ਛੱਬੀ ਕਿਲੋ ਦਾ ਸੱਜਰ ਭਰਦੀ ਤੇ ਇਹ ਛੇ ਮਹੀਨੇ ਦੇ ਕੋਈ ਦੋ ਚਾਰ ਦਿਨ ਅੰਦਰ ਆ।
ਆ ਠੀਕ ਹੈ। ਅੱਛਾ ਜੀ,
ਔਰ ਭਾਵੇਂ ਕੋਈ ਭੈਣ ਭਰਾ ਛਿਆਂ ਦੀ ਮੰਨ ਲਏ, ਮਤਲਬ ਸਾਢੇ ਪੰਜਾਂ ਦੀ ਪੱਕੀ ਮੰਨ ਲੈਣਾ ਹੈਗੀ, ਛਿਆਂ ਤੋਂ ਦੋ ਚਾਰ ਦਿਨ ਹੀ ਅੰਦਰ ਆ।
ਆ ਦੁੱਧ ਇਸ ਵਕਤ ਦਸ ਕਿਲੋ, ਤੇ ਉਹ ਨਾ ਫਰਕ ਨਿਕਲੇ ਅਗਲੇ ਦੇ ਐ ਨਾ ਲੱਗੇ ਵੀ ਯਾਰ ਛਿਆਂ ਦੀ ਕਹਿ ਕੇ ਦਿੱਤੀ ਤੇ ਪਸ਼ੂ ਸਾਢੇ ਤਿੰਨ ਚਾਰ ਮਹੀਨੇ ਲੈ ਗਿਆ।
ਦਸ ਕਿਲੋ ਜੀ। ਹਾਂਜੀ ਚਲੋ ਜੀ। ਵੀਰ ਜੀ ਆਪਾਂ ਵੀਡੀਓ ਬਣਾਈ ਆ, ਡਾਕਟਰ ਵਿੱਚ ਬੋਲਿਆ ਵਾ, ਉਹ ਭਾਵੇਂ ਕੋਈ ਭੈਣ ਭਰਾ ਚੈੱਕ ਵੀ ਕਰਾ ਲਈ, ਇਹ ਥੋੜਾ ਵੀ ਹੁਣ ਇੱਥੋਂ
ਨਹੀਂ ਨਹੀਂ ਭਾਈ, ਆਪਾਂ ਇਹੋ ਨਾ
ਬਿਲਕੁਲ ਜੀ।
ਛਿਆਂ ਦੀ ਦੱਸ ਦਾਂਗੇ, ਮੁੜ ਕੇ ਕੋਈ ਚੈੱਕ ਕਰਾਊ ਤੇ ਤਿੰਨਾਂ ਦੀ ਉਹ ਕੰਮ ਤੇ ਕਰਨਾ ਨਹੀਂ।
ਦੁੱਧ ਕਿੰਨਾ ਦੱਸਿਆ?
ਦਸ ਕਿਲੋ ਜੀ।
ਲਓ ਜੀ, ਦਸ ਕਿਲੋ ਦੁੱਧ ਆ, ਠੀਕ ਆ ਜੀ। ਤੇ ਸਾਢੇ ਕੁ ਪੰਜਾਂ ਮਹੀਨਿਆਂ ਦੀ ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਵੈਸੇ ਛੇ ਮਹੀਨਿਆਂ ਤੋਂ ਕੋਈ ਪੰਜ ਚਾਰ ਦਿਨ ਘੱਟ ਹੀ ਆ, ਪਰ ਸਾਢੇ ਕੁ ਪੰਜਾਂ ਮਹੀਨੇ ਦੇ ਮੰਨੇ ਬਾਅਦ ਵਿੱਚ ਕਈ ਵੀਰ ਕਹਿ ਦਿੰਦੇ ਆ ਵੀਰ ਪੰਦਰਾਂ ਉੱਤੇ ਲੈ ਗਈ ਆ, ਪੱਚੀ ਲੈ ਗਈ, ਵੀਹ ਲੈ ਗਈ ਆ, ਉਹ ਪਹਿਲਾਂ ਕੋਈ ਦਸ ਪੰਦਰਾਂ ਦਿਨ ਤੁਹਾਨੂੰ ਘੱਟ।
ਹਾਂਜੀ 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 ਆਹੋ ਬਸ ਬਣਦੀ ਬੁਣਦੀ ਕਰਮ ਵਾਲੀ ਉਹ ਵੀ ਸੱਜਣਾ ਗਾਈਆਂ ਵਾਂਗੂ ਤੇ ਚੋਣ ਇੱਕ ਨੰਬਰ ਦੀ ਠੰਡੀ ਤੇ।
ਇਹ ਇਕੱਠੀਆਂ ਚੈੱਕ ਕਰਾਤੀਆਂ ਅੱਜ ਦੋਵੇਂ ਫਿਰ।
ਇਕੱਠੀਆਂ ਇਕੱਠੀਆਂ ਇੱਕੇ ਡਾਕਟਰ ਤੋਂ ਹੋਈਆਂ ਭਰਾ,
ਅੱਜ ਹੀ ਵੀਡੀਓ ਬਣਾਈ ਜੀ। ਹਾਂਜੀ, ਇੱਕੇ ਤੋਂ ਹੀ ਆ।
ਚਲੋ ਜੀ, ਬਹੁਤ ਵਧੀਆ। ਬਾਕੀ ਚਵਾ ਚਵੂ ਸਤਨਾਮ ਇਹਦਾ ਥਣਾ ਥੁਣਾ ਦੀ ਪੂਰੀ ਆ।
ਉਹ ਤੇ ਵੀਰ ਜੀ ਤੁਸੀਂ ਭੁਲੇਖੇ ਕਰ ਦੋਗੇ ਚਵਾਲਾ ਦੇ, ਐ ਬੰਬੀ ਵਾਂਗੂ ਚੱਲੂ ਕਰਮ
ਲਓ ਜੀ, ਠੀਕ ਆ।
ਹੁਣ ਤੇ ਮਾੜੀ ਮਾੜੀ ਨਹੀਂ
ਚਵਾ ਦਾ ਨਾ ਵੀਰ ਜੀ ਕੋਈ ਡੰਗਰ ਮਾੜਾ ਹੋਊਗਾ, ਨਾੜਾ ਨੂੜਾ ਵੀ ਚਲੋ ਜਿੰਨੀਆਂ ਚੰਗੀਆਂ ਹੁਣ ਤੇ ਤੁਹਾਡੇ ਸਾਹਮਣੇ ਚੋਈ ਜਾਈ ਨਾ ਉੱਤੇ ਦੋ ਕਮਲੋ ਜੀ।
ਹਾਂ ਲਓ ਜੀ,
ਠੰਡੀ ਹੈ, ਠੰਡੀ ਉਦਾਂ ਮਾਲ ਨਾ ਹੁਣ ਆਇਆ ਕਰਕੇ ਡਰਦਾ ਵਾ।
ਆਹ ਹਾ ਹਾ ਬਿਲਕੁਲ। ਤਾਂ ਦੋਸਤੋ ਅੱਜ ਹੀ ਪਸ਼ੂ ਆਏ ਆ, ਕਈ ਪਸ਼ੂ ਅੱਜ ਹੀ ਨਵੇਂ ਤਾਜ਼ੇ ਆਏ ਆ, ਠੀਕ ਆ ਜੀ। ਪਸ਼ੂ ਇੱਕ ਥਾਂ ਚਲਾ ਜਾਵੇ ਤਾਂ ਜੀ ਜੂ ਲਾਉਂਦੇ ਆ ਕੋਈ ਦੋ ਚਾਰ ਦਿਨ, ਹਫਤਾ ਪਸ਼ੂ ਨੂੰ ਆਦਤ ਪੈਂਦੀ ਆ ਵੀ ਪਸ਼ੂਆਂ ਦੇ ਵਿੱਚ ਰਲਣਾ ਜਾਂ ਬੰਦੇ ਦੇ ਬਿਲਕੁਲ ਨੇੜੇ ਤੇੜ ਰਹਿਣ ਦੀ ਆਦਤ ਪੈਂਦੀ ਹੈ।
ਹਾਂਜੀ, ਚਲੋ ਜੀ,
ਲਿਆਓ ਵੀਰ ਪ੍ਰਤਾਪ, ਘੁਮਾ ਲਿਓ, ਠੀਕ ਹੈ। ਸੋ ਨਿੱਗਰ ਆ, ਹੈ ਪੂਰੀ ਵੱਡੀ ਆ, ਠੀਕ ਆ, ਕੋਈ ਛੋਟੀ ਮੰਨ ਕੇ ਨਾ ਸੌਦਾ ਕਰੇ, ਫੁੱਲ ਵੱਡੀ ਆ, ਠੀਕ ਆ ਜੀ।
ਪੂਰੀ ਫੁੱਲ ਦੁੱਧ ਪੰਜੀ ਛੱਬੀ ਕਿਲੋ ਭਰਦੀ ਆ ਜੀ। ਹਾਂਜੀ,
ਇੱਥੇ ਆਓਗੇ ਤੁਸੀਂ ਤਾਂ ਪਤਾ ਲੱਗ ਹੀ ਜਾਣਾ, ਵਜਨ ਵੋਜਨ ਪੂਰਾ ਬੈਠਦਾ। ਸੋ ਅੱਗੇ ਤੀਜੇ ਸੂਬੇ ਲਈ ਗੱਭਣ ਹੋਊਗੀ।
ਤੀਜੇ ਸੂਏ ਦੀ ਜੀ
ਲਓ ਜੀ, ਅੱਗੇ ਤੀਜੇ ਸੂਬੇ ਦੇ ਲਈ ਗੱਭਣ ਆ, ਹੁਣ ਦੂਜੇ ਦੇ ਵਿੱਚ ਚੱਲਣ ਡਈ ਆ ਤੇ ਦੁੱਧ ਵੀ ਕਰਮ ਵਾਲੀ ਥੱਲੇ ਆ, ਠੀਕ ਆ ਜੀ। ਸੋ ਚੰਗਾ ਚਾਹ ਪਾਣੀ ਦਾ ਵੀ ਸਾਰੂਗੀ, ਬਾਕੀ ਤਿਆਰੀ ਟਾਈਮ ਵੀ ਤਕਰੀਬਨ ਅੱਗੇ ਥੋੜਾ ਰਹਿ ਗਿਆ।
ਦੁੱਧ ਵੀਰ ਜੀ। ਇਹ ਚਲੋ ਬਾਬੇ ਦੀ ਕਿਰਪਾ ਨਾਲ ਥੋੜਾ ਆਪਾਂ ਹੱਥ ਪੱਲਾ ਰੱਖਦੇ ਆ।
ਹਾਂ
ਦੁੱਧ ਜੇ ਆਪਣੇ ਕੋਲ ਵੀ ਦੋ ਦਿਨ ਰਹਿ ਜਾਂਦੀ ਨਾ, ਦੁੱਧ ਕਿਲੋ ਤੋਂ ਬੰਦਾ ਮੁਲਾਜ਼ਮ ਹੀ ਡਿਊਟੀ ਤੇ ਚੱਲ ਜਾਂਦਾ ਸੀ, ਅੰਦਰੇ ਵੱਜੀ ਰਹਿੰਦੀ ਬਸ, ਸਵੇਰੇ ਉਹਨੇ ਚੋ ਕੇ ਤੇ ਬੰਨ ਜਾਣੀ ਆ ਤੇ ਸ਼ਾਮਾਂ ਨੂੰ ਚੋਂਦ ਰਹਿ।
ਹਾਂ ਤੇ ਜਿਹੜੀ ਦੇਖ ਰੇਖ ਦੇ ਵਿੱਚ ਨਹੀਂਗਾ।
ਹਾਂਜੀ, ਤੇ ਇੱਥੇ ਤੁਹਾਨੂੰ ਪਤਾ ਆਪਣੇ ਹੋਰ ਗੱਲ ਦੀ ਹੱਥ ਪੱਲਾ ਵੱਜ ਜਾਣਾ, ਮਾਲ ਨੂੰ ਫਰਕ ਪੈ ਜਾਂਦਾ।
ਬਿਲਕੁਲ ਬਿਲਕੁਲ, ਨਹੀਂ ਨਹੀਂ ਪੈਂਦਾ ਫਰਕ ਦਾ, ਚੰਗਾ ਵੰਡ ਵੁੰਡ ਪੈਣ ਲੱਗ ਪਿਆ ਜਿੱਥੇ ਗਈ ਨੇ, ਕਿਲੋ ਦੋ ਕਿਲੋ ਵੱਧ ਵੀ ਜਾਊਗੀ।
ਹਾਂਜੀ ਹਾਂਜੀ, ਬੜਾ। ਹਾਂਜੀ ਹਾਂਜੀ
ਬਾਕੀ ਅੱਗੇ ਵੀ ਚਲੋ ਤਿੰਨ ਕੁ ਮਹੀਨੇ ਦਾ ਸੰਨ, ਅੱਗੇ ਵੀ ਕੋਈ ਤਿੰਨ ਮਹੀਨੇ ਦਾ, ਸਾਢੇ ਤਿੰਨਾਂ ਦਾ ਰਹਿ ਗਿਆ ਸੰਨ, ਚਲੋ ਦੋ ਮਹੀਨੇ ਕੋਈ ਛੱਡ ਵੀ ਦਊਗਾ ਤੇ ਕੋਈ ਗੱਲ ਨਹੀਂ।
ਹਾਂਜੀ, ਆਹੋ ਟਾਈਮ ਤੇ। ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਚੱਕਰ ਨਹੀਂ। ਹਾਂਜੀ,
ਇਹ ਸਤਨਾਮ ਵੱਡੀ ਵੈੜ ਆ, ਕਿੱਲੇ ਦੀ ਦੇ ਦਈਏ?
ਭਾ ਸਤਨਾਮ ਸਿੰਘ ਐਂਡ ਵਾਲਾ ਪੀਸ ਭਾ ਬਿਲਕੁਲ ਜਾਇਜ਼ ਕਰੀ, ਜਿਆਦੇ ਨਹੀਂ ਆਪਾਂ ਮੰਗਣੇ।
ਮੁੱਲ ਵੀ ਮੁੱਲ ਵੀਰ ਜੀ ਉਹ ਤਰ੍ਹਾਂ ਵੱਛੀ ਜਿੱਡੀ ਵੱਡੀ ਭਾਵੇਂ ਪੰਜਾਹ ਬਵੰਜਾ ਕਰ ਲਈਏ,
ਹਾਂ,
ਹਾਂ
ਐਂਡ ਵਾਲਾ ਪੀਸ ਪੰਤਾਲੀ ਹਜ਼ਾਰ ਦੇ ਦੇਦਾ,
ਹੈ
ਤਾਲੀ ਧੱਕਾ
ਪੰਤਾਲੀ ਦੇ ਦਾਂਗੇ ਜੀ।
ਪੰਤਾਲੀ ਤੇ ਨਾਲ ਦਾ ਕਈ ਦਾ ਧੱਕਾ ਹੈ ਪ੍ਰਤਾਪ, ਖੁੱਲ ਕੇ ਫਿਰ ਗੱਲ ਸੁਣ।
ਨਹੀਂ ਗਏ ਉਹ ਪਰਤਾਲ ਇਹਨੇ ਆਖੀ ਜਾਣਾ
ਸਾਢੇ ਬਤਾਲੀ ਹਜ਼ਾਰ ਦੀ ਸੰਧੂ ਸਾਹਿਬ ਇਹ ਦਵਾਂਗੇ, ਬਿਲਕੁਲ ਹਾਂ ਨਾ, ਜ਼ਿਆਦਾ ਮੁੱਲ ਨਹੀਂ ਕਰਨਾ।
ਵੀਰ ਜੀ, ਪੂਰੀ ਵੱਡੀ ਬਹੱਤਰ ਹਜ਼ਾਰ ਦੀ ਬੰਦਿਆਂ ਨੇ ਗਾਈ ਲਈ, ਪੰਜੀ ਛੱਬੀ ਕਿਲੋ ਦੁੱਧ ਚੋਂਦੇ ਰਹੇ।
ਸਾਢੇ ਬਤਾਲੀ ਦੀ।
ਇਹੋ ਜਿਹੀਆਂ ਅਸੀਂ ਥੋੜੇ ਦਿਨ ਹੋਏ ਵੇਖੇ ਪਚਵੰਜਾ ਛਪੰਜਾ ਦੀਆਂ ਵੀ ਟੋਕਰਾ ਕੱਪੜਾ ਲੋਕਾਂ ਦੀਆਂ, ਪਰ ਉਹਨਾਂ ਮੁੱਲ ਨਹੀਂ।
ਹਾਂ, ਨਹੀਂ ਲਾਉ। ਹਾਂ,
ਹਾਂ ਨਹੀਂ ਵੱਡੀ ਆ ਪੂਰੀ,
ਹਾਂਜੀ,
ਬਹੁਤ ਸਾਰੀ ਜਗ੍ਹਾ
ਢਾਂਚਾ ਢੂੰਚਾ ਚੰਗਾ ਬੈਠਦਾ।
ਦੁੱਧ ਵਾਲੀ ਬੜੀ ਹੈ ਭਾਜੀ, ਆਖਣ ਦੀ ਗੱਲ ਨਹੀਂ, ਬਹੁਤ
ਵਜਨ, ਫਿਰ ਵਜਨ ਪੂਰਾ ਫੁੱਲ, ਥਾਣ ਚੱਡਾ ਵੇਖੋ ਕਿੱਡਾ ਲੱਗਾ ਖੁੱਲਾ।
ਬਿਲਕੁਲ ਬਿਲਕੁਲ।
ਹਾਂਜੀ
ਹਾਂ।
ਲਾ ਵੀ ਢਾਂਚੇ ਢੂੰਚੇ ਦੀ ਦੋਸਤੋ ਚੰਗੀ ਆ, ਬਾਕੀ ਦੁੱਧ ਵੀ ਆ ਥੱਲੇ ਤੇ ਸਾਢੇ ਪੰਜਾਂ ਪੌਣੇ ਛੇਆਂ ਮਹੀਨਿਆਂ ਦੀ ਜਿਹੜੀ ਦੋਸਤੋ ਇਹ ਗੱਭਣ ਚੈੱਕ ਪਾਸ ਵੀ ਆ। ਅੱਗੇ ਮੇਰਾ ਵੀਰ ਕੋਈ ਆਪਣੀ ਤਸੱਲੀ ਕਰਾਉਣਾ ਚਾਹੁੰਦਾ, ਸਾਈ ਵੀ ਨਾ ਕਰੋ, ਇੱਥੇ ਲਿਆਣ ਕੇ ਆਪਣਾ ਡਾਕਟਰ ਤੁਸੀਂ ਤਸੱਲੀ ਕਰਾ ਲਿਓ, ਠੀਕ ਹੈ ਜੀ। ਸੋ ਬਾਅਦ ਵਿੱਚ ਕੱਲ ਕਿੰਤੂ ਪਰੰਤੂ ਕਰਨ ਨਾਲੋਂ ਚੰਗਾ ਅੱਜ ਆਪਣੀ ਤਸੱਲੀ ਤੁਸੀਂ ਵੀ ਕਰਕੇ ਲੈ ਕੇ ਜਾਓ, ਆਪਦੀ ਤਸੱਲੀ ਕਰਵਾਈ ਹੋਈ ਹੈ।
ਹਾਂਜੀ, ਕੋਈ ਗੱਲ ਨੀ, ਜਿੱਦਾਂ ਮਰਜ਼ੀ ਕਰੋ।
ਇਹ ਨਗ ਨੇ ਅੱਜ ਦੋਸਤੋ ਟੋਟਲ ਆਪਾਂ ਤੁਹਾਨੂੰ ਦਿਖਾਤੇ ਸੱਤ, ਜਿਨ੍ਹਾਂ ਦੇ ਵਿੱਚੋਂ ਪੰਜ ਨਗ ਬਿਲਕੁਲ ਸੱਜਰ ਤਾਜੇ ਸੂਏ ਆ, ਚਾਰਾਂ ਦੇ ਨਾਲ ਵੱਛੀਆਂ ਵੱਛੇ ਫੀਮੇਲ ਮੇਲ ਕਾਫ ਜਿਹੜੇ ਬੱਚੇ ਹੈਗੇ ਆ, ਇੱਕ ਜਿਹੜੀ ਜਰਸੀ ਵੈੜ ਆ ਵਿਦਆਊਟ ਬੱਚੇ ਤੋਂ ਆ, ਹੈ ਸੱਜਰਾਂ ਦੇ ਵਿੱਚ ਹੀ ਆ, ਠੀਕ ਆ ਜੀ।
ਹਾਂਜੀ,
ਸੋ ਦੁੱਧ ਗਿਆਰਾਂ ਕਿਲੋ ਦੇ ਚੱਲਣ ਡਈ ਆ, ਜਰਸੀ ਬਰੀਡ ਦੇ ਵਿੱਚ ਵੈੜ ਬੜੀ ਖੂਬਸੂਰਤ। ਇੱਧਰ ਤੋਕੜ ਗੱਬਣ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ। ਸੋ ਫਿਲਹਾਲ ਸਤਨਾਮ ਵੀਰ ਇੱਕ ਨੰਬਰ ਆਪਣੇ ਕਰ ਦਿਓ ਸਾਂਝਾ ਫਿਰ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਪ੍ਰਤਾਪ ਸਿੰਘ।
ਹਾਂਜੀ, ਸਤਿ ਸ੍ਰੀ ਅਕਾਲ।
ਲਓ ਵੀ ਦੋਸਤੋ, ਇਹ ਨਗ ਨੇ ਅੱਜ ਵੀਰ ਸਤਨਾਮ ਸਿੰਘ ਹੋਣਾ ਦੇ ਕਿੱਲੇ ਤੇ ਅੱਡੇ ਤੇ ਟੋਟਲ ਸੱਤ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਠੀਕ ਆ ਜੀ। ਸੋ ਤੋਕੜ ਗੱਬਣ ਨਾਗ ਆ, ਜ਼ਿਆਦਾਤਰ ਸੂਏ ਸਵਾਏ ਪਸ਼ੂ ਆ, ਬਿਲਕੁਲ ਸੱਜਰ ਤਾਜੇ। ਇੱਥੇ ਆਣ ਕੇ ਆਪਣੀ ਜਿਹੜੀ ਤਸੱਲੀ ਕਰੋ, ਨਰਕ ਪਰਖ ਕਰੋ। ਵੱਡੀ ਗਿਣਤੀ ਦੇ ਵਿੱਚ ਪੰਜ ਸੱਤ ਨਗ ਜਿਹੜੇ ਤੁਹਾਨੂੰ ਹਰ ਕਪੂਰ ਦੇ ਵਿੱਚ ਆਪਾਂ ਦਿਖਾਈਦੇ ਆ। ਸੋ ਇਸੇ ਤਰ੍ਹਾਂ ਦੋਸਤੋ ਕੱਲ ਪਰਸੋਂ ਚੌਥ ਤੱਕ ਨਵੇਂ ਪਸ਼ੂ ਫੇਰ ਆ ਜਾਣੇ ਆ, ਪੁਰਾਣੇ ਸੇਲ ਹੋ ਜਾਣਗੇ, ਨਵੇਂ ਫੇਰ ਆ ਜਾਣਗੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।